ਟੌਪ ਮਾਡਲ ਬਾਈ ਲੱਖ ਵਾਲੀ।
ਠੀਕ ਹੈ, ਮਾਡਲ ਕਿੰਨਾ ਭਾਜੀ?
ਸੀਟਾਂ ਵੀ ਠੰਡੀਆਂ ਹੋ ਗਈਆਂ ਥੱਲੋਂ।
ਅੱਛਾ, ਸੀਟਾਂ ਵੀ ਠੰਡੇ।
ਠੰਡ ਪਊਗੀ ਸਾਰੀ।
ਹਾਂ
ਪੈਸੇ ਖਰਚ ਕੇ ਗਰਮੀ ਆਉਂਦੀ ਨਾ ਬੰਦੇ ਨੂੰ, ਗਰਮੀ ਨਹੀਂ ਆਉਣ ਦੇਣੀ ਆਪਾਂ, ਸੀਟਾਂ ਠੰਡੀਆਂ ਕਰਨੀਆਂ।
ਹਾਂ, ਠੰਡ ਪਾਊ। ਠੀਕ ਹੈ,
Push button start, G T line, red badging ਵਾਲੀ ਕਾਰ ਹੈ।
ਠੀਕ ਹੈ।
ਸਟੀਅਰਿੰਗ ਚੈੱਕ ਕਰਾ ਦਿਓ ਇੱਕ ਵਾਰੀ, ਬਹੁਤ ਜ਼ਬਰਦਸਤ।
ਬਹੁਤ ਸੋਹਣਾ, ਬਹੁਤ ਸੋਹਣਾ ਸਟੀਅਰਿੰਗ ਵੀਲ ਆ, ਕਰੋ ਜੀ ਚੈੱਕ। ਤੇ ਟੌਪ ਮਾਡਲ ਕਾਰ ਦੋ ਹਜ਼ਾਰ ਚੱਲੀ ਭਾਜੀ, ਮਾਡਲ ਕਿੰਨਾ ਕਿਹਾ ਇਹਦਾ?
ਇਹ ਪੱਚੀ ਮਾਡਲ, ਪੱਚੀ ਮਾਡਲ, ਦੋ ਮਹੀਨੇ ਪੁਰਾਣੀ।
ਪੱਚੀ ਮਾਡਲ, ਪੰਜ ਲੱਖ ਦਾ ਫਾਇਦਾ ਕਰਾਉਣੀ।
ਇਹ ਆਈ ਐਮ ਟੀ ਕਲੱਚ ਵਾਲੀ ਹੈ, ਜਿਹ 'ਚ ਬੀਬੀ ਵੀ ਖੁਸ਼ ਤੇ ਭਾਈ ਵੀ ਖੁਸ਼।
ਹੂੰ
ਕਿਸੇ ਵੇਲੇ ਬੀਬੀ ਕਹਿੰਦੀ ਮੈਨੂੰ ਆਟੋਮੈਟਿਕ ਲਿਆ ਕੇ ਦੇ, ਭਾਈ ਕਹਿੰਦਾ ਨਹੀਂ, ਮੈਂ ਤਾਂ ਮੈਨੂਅਲ ਗੇਅਰ ਪਾਣੇ ਆ।
ਹੂੰ ਮਤਲਬ ਮੈਨੂਅਲ ਵੀ ਚੱਲੂ, ਆਟੋਮੈਟਿਕ ਵੀ ਚੱਲੂ।
ਆਟੋ ਵੀ ਚੱਲੂਗੀ। ਇਹ ਚ ਕਲੱਚ ਕੱਟਤਾ ਕੰਪਨੀ ਨੇ।
ਠੀਕ ਹੈ।
ਕੋਕੋ ਦੇ ਬੱਚੇ, ਜਿੱਦਾਂ ਕੋਕੋ ਦੇ ਬੱਚੇ, ਅੱਗੇ ਥੱਲੇ ਹੀ ਬੁਲਬੁਲ ਦੇ ਬੱਚੇ, ਇਹ ਕੋਕੋ ਦੇ ਬੱਚੇ
ਹੂੰ ਇਹ ਕੋਕੋ ਦੇ ਬੱਚੇ, ਕੋਕੋ ਦੇ ਬੱਚੇ ਤੇ ਕੋਕੋ ਦੇਖ ਦੇਖ ਨੱਚੇ।
ਨੱਚੇ। ਹਾਂ,
ਕਰੋ ਚੈੱਕ ਜੀ। ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਏ ਬਾਈ ਜੀ। ਆਪਾਂ ਖੜਿਆ ਜਲੰਧਰ ਸ਼ਹਿਰ ਦੇ ਵਿੱਚ ਰੋਹਿਤ ਭਾਜੀ ਕੋਲ। ਕੀ ਹਾਲ ਆ ਭਾਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਆ ਗਏ ਮਹਾਰਾਜ, ਧੰਨ ਭਾਗ।
ਸਿਹਤਾਂ ਠੀਕ ਨੇ? ਆ ਗਏ ਜੀ, ਆ ਗਏ। Jalandhar Cars ਤੇ ਖੜਿਆ ਬਾਈ ਜੀ, ਪਥਾ ਪਛਾਣ ਸਾਰੇ ਵੀਰਾਂ ਨੂੰ ਹੈਗੀ ਹੋਈ ਆ।
ਬਿਲਕੁਲ ਹੈਗੀ ਹੈ ਜੀ।
ਤੇ ਫਿਰ ਅੱਜ ਦੀ ਵੀਡੀਓ 'ਚ ਕੀ ਨਵਾਂ?
ਅੱਜ ਦੀ ਵੀਡੀਓ ਦੇ ਵਿੱਚ ਜਿਹਨੂੰ ਕਹਿੰਦੇ ਨਾ ਵੀ ਬੁਲਬੁਲ ਦੇ ਤੋਹਫੇ, ਬੱਚੇ ਨਹੀਂ ਹੁੰਦੇ ਤੋਹਫੇ, ਬੱਚੇ ਤਾਂ ਉਹ ਅੱਜ ਕੱਲ੍ਹ ਉਹ ਭੈਣ ਮੀਂਹ ਬਹੁਤ ਪਿਆ, ਉਹ ਲੈ ਗਏ ਬੱਚੇ ਨਾਲ ਸਾਰੇ।
ਹਾਂ, ਬੁਲਬੁਲ ਦੇ ਬੱਚੇ। ਹਾਂ, ਬੁਲਬੁਲ ਦੇ ਤੋਹਫੇ। ਹਾਂ, ਠੀਕ ਹੈ, ਤੋਹਫੇ।
ਜਿਹੜੇ ਤੋਹਫੇ ਜਿਹੜੇ ਤੋਹਫੇ ਆ ਉਹ ਦੇਣੇ ਅੱਜ। ਅੱਜ ਬਹੁਤ ਵਧੀਆ ਵਧੀਆ ਘੱਟ ਚੱਲੀਆਂ ਕਾਰਾਂ, ਜਿਹੜੀਆਂ ਹਜ਼ਾਰ, ਕੋਈ ਦੋ ਹਜ਼ਾਰ, ਕੋਈ ਪੰਜ ਹਜ਼ਾਰ।
ਠੀਕ ਹੈ। ਹੂੰ ਹੂੰ
ਸਾਨੂੰ ਵੈਸੇ ਹੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਸਾਰੇ ਜਣੇ, ਤੇ ਗੱਡੀਆਂ ਤੁਹਾਨੂੰ ਪਤਾ ਹੀ ਅਸੀਂ ਜਾਇਜ਼ ਰੇਟ ਤੇ ਜੈਨੂਅਨ ਚੱਲੀਆਂ, ਘੱਟ ਚੱਲੀਆਂ, ਸਾਫ਼ ਸੁਥਰੀਆਂ ਗੱਡੀਆਂ ਦੇਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ ਜੀ,
ਬਾਕੀ ਕਿਸੇ ਨੂੰ ਪਸੰਦ ਆਉਂਦੀਆਂ, ਕਿਸੇ ਨੂੰ ਨਹੀਂ ਆਉਂਦੀਆਂ, ਪਰ ਅੱਜ ਅਸੀਂ ਕੋਸ਼ਿਸ਼ ਕਰਾਂਗੇ ਸਾਰਿਆਂ ਨੂੰ ਪਸੰਦ ਆਉਣ।
ਇਹ ਤਾਂ ਹੈ। ਠੀਕ ਹੈ
ਆਉਣਾ ਤੁਸੀਂ ਹੈਗਾ ਜਲੰਧਰ ਸ਼ਹਿਰ, Jalandhar Cars ਦੇ ਉੱਤੇ ਪਠਾਨਕੋਟ ਰੋਡ 'ਤੇ ਆਪਣਾ ਸ਼ੋਰੂਮ ਪੈਂਦਾ। ਬਾਕੀ ਆਪਣੇ ਸ਼ੋਰੂਮ ਦੀ ਟਾਈਮਿੰਗ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਸੱਤ ਵਜੇ ਤੱਕ ਬੈਠੇ ਹਾਂ ਜੀ।
ਜੀ।
ਜਿਹੜਾ ਮਰਜ਼ੀ ਆਓ, ਕਿਸੇ ਵੇਲੇ ਫੋਨ ਦਾ ਜਵਾਬ ਨਹੀਂ ਵੀ ਦਿੱਤਾ ਜਾਂਦਾ, ਕਿਸੇ ਵੇਲੇ WhatsApp 'ਤੇ ਮੈਸੇਜ ਪਾ ਦਿਓ, ਤੁਹਾਨੂੰ ਉਹਦੇ ਵਾਪਸ ਫੋਟੋਜ਼ ਸ਼ੇਅਰ ਹੋ ਜਾਣਗੀ, ਕੈਟਲੋਗ ਆ ਜਾਏਗੀ।
ਹੂੰ ਹੂੰ WhatsApp ਤੇ WhatsApp ਤੇ ਹੈਲੋ ਲਿਖ ਦੇ ਜੀ। ਠੀਕ ਹੈ।
ਸਾਰਾ ਤਾਂ ਧਿਆਨ ਰੱਖੀਦਾ ਅਸੀਂ ਤਾਂ ਵੈਸੇ ਮਹਾਰਾਜ ਬਹੁਤ ਕਸਟਮਰ ਦਾ।
ਹੂੰ
ਬਾਕੀ ਭੁੱਲਾਂ ਚੁੱਕਾਂ ਮਾਫ ਕਰਨੀਆਂ, ਫਿਰ ਵੀ ਗਲਤੀ ਦੀ ਸ਼ਮਾ ਦੇਣੀ ਆ, ਤੁਸੀਂ ਰੱਬ ਰੂਪ ਸਾਡੇ ਵਾਸਤੇ।
ਜੀ ਜੀ। ਤੇ ਫਿਰ ਇੱਥੋਂ ਕਰੇਟਾ ਤੋਂ ਸਟਾਰਟ ਕਰੀਏ ਭਾਜੀ,
ਕਰੇਟਾ ਤੋਂ ਕਰ ਲਓ ਮਹਾਰਾਜ।
ਦੱਸੋ ਜੀ।
ਕਰੇਟਾ ਭਾਜੀ ਹੈਗੀ ਹੈ ਦੋ ਹਜ਼ਾਰ ਸਤਾਰਾਂ ਮਾਡਲ ਦੀ, ਫਸਟ ਓਨਰ ਦੀ ਕਾਰ, ਕਾਰ ਫਸਟ ਓਨਰ, ਚੱਲੀ ਪਝੱਤਰ ਤੋਂ ਅੱਸੀ ਹਜ਼ਾਰ ਕਿਲੋਮੀਟਰ।
ਹੂੰ ਜੀ, ਠੀਕ ਹੈ। ਵੇਰੀਐਂਟ ਕਿਹੜਾ ਇਹਦਾ?
ਵੇਰੀਐਂਟ ਹੈਗਾ ਭਾਜੀ ਇੱਕ ਪੁਆਇੰਟ ਚਾਰ ਚ S E plus.
E plus। ਕਰੋ ਜੀ ਚੈੱਕ। ਇੱਕ ਪੁਆਇੰਟ ਚਾਰ ਵੱਧ ਐਵਰੇਜ ਵਾਲੀ ਕਾਰ ਆ, ਇੱਕ ਪੁਆਇੰਟ ਚਾਰ, ਸਤਾਰਾਂ ਮਾਡਲ।
Seat cover ਦਿਖਾਓ ਗੱਡੀ ਦੇ।
ਤੇ ਭਾਜੀ ਰੇਟ ਕੀ ਹੈ ਕਾਰ ਦਾ?
ਰੇਟ ਵੀਰ ਜੀ ਇਸ ਕਾਰ ਦਾ ਛੇ ਲੱਖ ਨੱਬੇ ਹਜ਼ਾਰ ਰੁਪਏ,
ਛੇ ਲੱਖ ਨੱਬੇ ਹਜ਼ਾਰ ਦੇ ਵਿੱਚ ਸਤਾਰਾਂ ਮਾਡਲ ਕਰੇਟਾ ਕਾਰ।
ਸਿਰਫ ਨੱਬੇ ਹਜ਼ਾਰ ਲਿਆਉਣਾ, ਬਾਕੀ ਲੋਨ।
ਬਾਕੀ ਲੋਨ, ਬਾਕੀ ਲੋਨ ਹੋ ਜੂ ਜੇ ਤੁਹਾਡੀ ਪ੍ਰੋਫਾਈਲ ਵਧੀਆ। ਜੇ ਤੁਸੀਂ ਸਾਰੀ ਡਾਊਨ ਪੇਮੈਂਟ, ਸਾਰੇ ਪੈਸੇ ਪੂਰੇ ਦੇਣਾ ਚਾਹੁੰਦੇ ਹੋ, ਉਹ ਵੀ ਦੇ ਦਿਓ, ਕੋਈ ਚੱਕਰ ਨਹੀਂ
ਕੋਈ ਗੱਲ ਨਹੀਂ ਜੀ, ਤੁਸੀਂ ਪੂਰੇ ਦੇ ਕੇ ਜਾਓ ਕੈਸ਼ ਵੀ।
ਜੀ। ਆ ਗਈ ਆਈ ਟਵੰਟੀ,
ਅੱਗੇ ਅੱਗੇ ਪੱਚੀ ਸੌ ਚੱਲੀ, ਚੌਵੀ ਮਾਡਲ,
ਚੌਵੀ ਮਾਡਲ, ਪੱਚੀ ਸੌ ਚੱਲੀ ਜੀ।
ਪੱਚੀ ਸੌ ਚੱਲੀ, ਸਪੋਰਟਸ, ਸਾਢੇ ਨੌ ਲੱਖ ਰੁਪਏ ਦੀ ਕਾਰ ਆ।
ਹੂੰ
ਇਹ ਕਾਰ ਤੇ ਵੀ ਮੋਟਾ ਮੋਟਾ ਦੋ ਲੱਖ ਰੁਪਏ ਦਾ ਡਿਸਕਾਊਂਟ ਦੇ ਦਿਆਂਗੇ।
ਠੀਕ ਹੈ।
ਸਾਢੇ ਸੱਤ ਲੱਖ ਰੁਪਏ ਦੇ ਦਿਆਂਗੇ।
ਲਓ ਜੀ।
ਜਿਹੜੀ ਪਾਰਟੀ ਦੀ ਡਿਮਾਂਡ ਆ ਸੱਤ ਲੱਖ ਸੱਤਰ ਹਜ਼ਾਰ ਰੁਪਏ ਆ, ਪਰ ਅਸੀਂ ਸਾਢੇ ਸੱਤ ਦੀ ਲਾ ਦਿਆਂਗੇ ਕਾਰ।
ਹੂੰ ਲਓ ਜੀ, ਸਾਢੇ ਸੱਤ ਲੱਖ ਦੇ ਵਿੱਚ ਬਾਈ ਜੀ ਤੁਹਾਨੂੰ ਚੌਵੀ ਮਾਡਲ, ਸਿਰਫ ਪੱਚੀ ਸੌ ਚੱਲੀ ਹੋਈ ਆਈ ਟਵੰਟੀ ਮਿਲ ਜੂਗੀ। ਤੇ ਅੱਗੇ ਆ ਗਈ।
ਅੱਗੇ ਆ ਗਈ ਸੈਂਟਰੋ ਆਟੋਮੈਟਿਕ ਸਪੋਰਟਸ ਮਾਡਲ, ਚੱਲੀ ਸਿਰਫ ਗਿਆਰਾਂ ਹਜ਼ਾਰ ਕਿਲੋਮੀਟਰ, ਦੋ ਹਜ਼ਾਰ ਅਠਾਰਾਂ
ਜੀ, ਠੀਕ ਹੈ। ਮਾਡਲ ਕਿੰਨਾ? ਅਠਾਰਾਂ model, automatic Santro, owner first.
First.
ਕਰੋ ਜੀ ਚੈੱਕ, ਬਹੁਤ ਘੱਟ ਚੱਲੀ ਹੋਈ ਤੇ ਨਵੀਂ ਕੰਡੀਸ਼ਨ ਦੇ ਵਿੱਚ ਕਾਰ ਆ। ਤੇ ਭਾਜੀ ਇਹਦਾ ਰੇਟ?
ਇਹਦਾ ਰੇਟ ਹੈ ਜੀ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਜੀ।
ਚਾਰ ਲੱਖ ਪੈਂਹਠ ਹਜ਼ਾਰ, ਪੈਂਹਠ ਹਜ਼ਾਰ ਡਾਊਨ ਪੇਮੈਂਟ ਨਾਲ ਚੱਲ ਜੂ ਕੰਮ?
ਨਹੀਂ, ਇੱਕ ਲੱਖ ਦਸ ਹਜ਼ਾਰ ਰੁਪਏ ਨਾਲ, ਲੱਖ ਰੁਪਏ ਦੇਣਾ ਜੀ, ਲੱਖ ਰੁਪਏ ਦੇਣਾ ਜੀ।
ਇੱਕ ਲੱਖ ਰੁਪਏ ਨਾਲ। ਠੀਕ ਹੈ ਜੀ, ਲੱਖ ਰੁਪਏ ਲੈ ਆਇਓ। ਅੱਗੇ ਆ ਗਈ ਆਈ ਟਵੰਟੀ ਇਲਾਈਟ
ਅੱਗੇ ਆ ਗਈ ਆਈ ਟਵੰਟੀ ਡੀਜ਼ਲ ਆਸਥਾ,
ਡੀਜ਼ਲ ਆਸਤਾ।
ਆਈ ਟਵੰਟੀ ਮਾਡਲ ਹੈਗਾ ਦੋ ਹਜ਼ਾਰ ਤੇ ਸਤਾਰਾਂ ਮਾਡਲ, ਪੁਸ਼ ਬਟਨ ਸਟਾਰਟ ਵਾਲੀ।
ਠੀਕ ਹੈ ਜੀ, ਮਾਡਲ ਕਿੰਨਾ ਇਹ? ਸਤਾਰਾਂ ਮਾਡਲ ਆਸਤਾ ਡੀਜ਼ਲ ਦੀ। ਕਰੋ ਜੀ ਚੈੱਕ, ਚੱਲੀ ਕਿੰਨੀ ਕੁ ਹੈ?
ਹਾਂਜੀ, ਚੱਲੀ ਹੈਗੀ ਹੈ ਜੀ ਇਹ ਸੱਤਰ ਪਝੱਤਰ ਹਜ਼ਾਰ ਕਿਲੋਮੀਟਰ।
ਠੀਕ ਹੈ, ਤੇ ਇਹਦਾ ਰੇਟ?
ਇਹ ਗੱਡੀ ਆਪਾਂ ਫਸਟ ਓਨਰ ਦੀ ਹੈਗੀ, ਪੁਸ਼ ਬਟਨ ਸਟਾਰਟ ਵਾਲੀ।
ਠੀਕ ਹੈ ਜੀ,
ਇਹ ਗੱਡੀ ਆਪਾਂ ਦੇ ਦਿਆਂਗੇ ਤੁਹਾਨੂੰ ਸਵਾ ਛੇ ਲੱਖ ਰੁਪਏ ਡਿਮਾਂਡ ਆ ਪਾਰਟੀ ਦੀ, ਛੇ ਲੱਖ ਰੁਪਏ ਦੀ।
ਛੇ ਲੱਖ ਦੇ ਵਿੱਚ ਗੱਡੀ ਮਿਲ ਜੂ ਬਾਈ, ਸਤਾਰਾਂ ਮਾਡਲ ਆਸਤਾ, ਪੁਸ਼ ਬਟਨ ਸਟਾਰਟ ਵਾਲੀ। ਅੱਗੇ ਆ ਗਈ X U V ਸੱਤ ਸੌ, ਦੱਸਿਓ ਜੀ।
X U V seven double O ਭਾਜੀ ਗੱਡੀ ਹੈਗੀ ਹੈ ਦੋ ਹਜ਼ਾਰ ਤੇ ਬਾਈ ਮਾਡਲ, ਫਸਟ ਓਨਰ ਦੀ ਕਾਰ ਆ।
ਦੋ ਹਜ਼ਾਰ ਬਾਈ ਮਾਡਲ। ਹੂੰ
ਇਸ ਕਾਰ ਤੇ ਪੂਰਾ ਹੀ ਲੋਨ ਕਰਾ ਦਿਆਂਗੇ, ਕੋਈ ਡਾਊਨ ਪੇਮੈਂਟ ਨਹੀਂ ਦੇਣੀ।
ਅੱਛਾ,
ਹਾਂਜੀ,
ਬਾਈ ਮਾਡਲ, ਫਸਟ ਓਨਰ, ਤੇ ਵੇਰੀਐਂਟ ਕਿਹੜੇ ਦਾ?
ਇਹ M X five, A X five, A X five
M A X five, A X five ਵੱਡੀ ਸਕਰੀਨ ਵਾਲੀ ਗੱਡੀ ਆ ਬਾਈ ਜੀ, ਵੱਡਾ ਸਨਰੂਫ ਵੀ ਆਉਂਦਾ। ਤੇ ਡੀਜ਼ਲ ਆ ਕਿ ਪੈਟਰੋਲ ਭਾਜੀ?
ਡੀਜ਼ਲ ਹੈ ਜੀ, ਡੀਜ਼ਲ।
ਡੀਜ਼ਲ ਦੀ, ਠੀਕ ਹੈ।
ਇਹ 'ਚ ਪੈਟਰੋਲ ਵੀ ਮਿਲ ਜਾਏਗੀ, ਪੈਟਰੋਲ ਤੇਈ ਮਾਡਲ ਆ।
ਹੂੰ ਚਲੋ ਉਹ
ਉਹ ਗੱਡੀ ਦੇ ਦਿਆਂਗੇ ਅਸੀਂ ਚੌਦਾਂ ਪੱਚੀ ਦੀ ਪੈਟਰੋਲ ਵਾਲੀ।
ਠੀਕ ਹੈ, ਇਹ ਡੀਜ਼ਲ ਵਾਲੀ।
ਉਹ ਉਹ ਤੇਈ ਮਾਡਲ ਆ, ਉਹ ਪੰਤਾਲੀ ਹਜ਼ਾਰ ਚੱਲੀ ਹੈ, ਸੱਤਰ ਹਜ਼ਾਰ ਚੱਲੀ ਹੈ।
ਹੂੰ ਠੀਕ ਹੈ, ਚੌਦਾਂ ਲੱਖ ਰੁਪਏ ਦੀ।
ਇਹ ਵੀ ਚੌਦਾਂ ਲੱਖ ਦੀ ਦੇ ਦਿਆਂਗੇ। ਪੈਸਾ ਕੋਈ ਡਾਊਨ ਪੇਮੈਂਟ ਨਹੀਂ ਦੇਣੀ। ਜੇ ਤੁਹਾਡਾ ਲੋਨ ਵਧੀਆ, ਸਿਬਲ ਵਧੀਆ, ਚੌਦਾਂ ਦਾ ਚੌਦਾਂ ਲੱਖ ਦਾ ਲੋਨ ਕਰਾ ਦਿਆਂਗੇ।
ਲਓ ਜੀ, ਹਾਂ, ਆਧਾਰ ਕਾਰਡ, ਪੈਨ ਕਾਰਡ, ਛੇ ਮਹੀਨਿਆਂ ਦੀ ਬੈਂਕ ਸਟੇਟਮੈਂਟ।
ਜੇ ਕਿਸੇ ਨੇ ਪੱਚੀ ਹਜ਼ਾਰ ਨਾਲ ਲੈਣਾ, ਉਹ ਵੀ ਦੇ ਦਿਆਂਗੇ।
ਅੱਛਾ, ਕੀ ਬਾਤ ਹੈ।
ਹਾਂ, ਦੇ ਦਿਆਂਗੇ ਅੱਜ। ਅੱਜ ਨਹੀਂ ਮੰਨਦੇ ਜੱਸੇ ਭਾਜੀ ਦੀ।
ਹਾਂ, ਅੱਗੇ ਆ ਗਿਆ ਬਾਈ ਜੀ ਐਂਡੈਵਰ, ਪੇਡ ਨੰਬਰ ਦੇ ਨਾਲ, ਦੋ ਹਜ਼ਾਰ ਨੰਬਰ ਭਾਈ ਨਾਲ।
ਕੱਲਾ ਪੇਡ ਨੰਬਰ ਨਹੀਂ, ਜੀਓ ਲੈਂਡਰ ਦੇ ਲਾਈਟ ਟਾਇਰ ਵੀਹ ਇੰਚ ਦੇ, ਲਾਈਟਾਂ ਚੈੱਕ ਕਰਾ ਦਿਓ, ਡੇਢ ਲੱਖ ਰੁਪਏ ਦੀਆਂ ਲਾਈਟਾਂ ਲੱਗੀਆਂ।
ਹਾਂ, ਅੱਛਾ, ਡੇਢ ਲੱਖ ਦੀਆਂ ਲਾਈਟਾਂ, ਕੀ ਬਾਤ ਹੈ।
ਹਾਂਜੀ, ਡੇਢ ਲੱਖ ਦੀਆਂ ਲਾਈਟਾਂ, ਅੱਗੇ ਵੀ ਪਿੱਛੇ ਵੀ।
ਹੂੰ
ਮੋਰੇ ਕੱਲੀਆਂ ਦੋ ਨਹੀਂ ਲਾਈਟਾਂ ਡੇਢ ਦੀਆਂ, ਸਾਰੀਆਂ ਡੇਢ ਦੀਆਂ।
ਅੱਛਾ, ਸਾਰੀਆਂ ਟੋਟਲ ਮਿਲਾ ਕੇ ਡੇਢ ਲੱਖ ਰੁਪਏ ਦੀ ਲਾਈਟਾਂ।
ਹਾਂ, ਡੇਢ ਡੇਢ ਹਾਂ ਡੇਢ ਲੱਖ ਰੁਪਏ ਦੇ ਲਾਈਟ ਟਾਇਰ।
ਠੀਕ ਹੈ, ਮਤਲਬ ਤਿੰਨ ਲੱਖ ਦੀ ਅਸੈਸਰੀ ਲੱਗੀ ਹੋਈ ਆ ਕਾਰ ਨੂੰ।
ਹਾਂਜੀ ਹਾਂਜੀ, ਉੱਨੀ ਮਾਡਲ ਆ, ਉੱਨੀ,
ਕੀ ਬਾਤ ਹੈ। ਉੱਨੀ ਮਾਡਲ, ਦੋ ਪੁਆਇੰਟ ਦੋ।
ਦੋ ਪੁਆਇੰਟ ਦੋ।
ਹੂੰ ਕਰੋ ਚੈੱਕ ਬਈ, ਆਟੋਮੈਟਿਕ ਗੇਅਰ ਦੇ ਵਿੱਚ।
ਕਾਰ ਦਿਖਾ ਦਿਓ ਅੰਦਰੋਂ ਕਿੰਨੀ ਨਵੀਂ ਹੈ।
ਤੇ ਭਾਜੀ ਉੱਨੀ ਮਾਡਲ ਹੈ, ਚੱਲੀ ਕਿੰਨੀ ਹੈ?
ਸੈਕਿੰਡ ਓਨਰ ਕਾਰ ਆ ਭਾਜੀ। ਇਹ ਚੱਲੀ ਹੈਗੀ ਹੈ ਜੀ ਪਝੱਤਰ ਤੋਂ ਅੱਸੀ ਹਜ਼ਾਰ ਕਿਲੋਮੀਟਰ,
ਪਝੱਤਰ ਤੋਂ ਅੱਸੀ ਹਜ਼ਾਰ। ਠੀਕ ਹੈ।
ਲੱਖ ਦੇ ਆਸ-ਪਾਸ ਚੱਲੀ ਆ।
ਹੂੰ
ਪਰ ਇਹ ਕਾਰ ਲੈ ਦੇਣੀ ਸਾਢੇ ਅਠਾਰਾਂ ਲੱਖ ਰੁਪਏ ਦੀ, ਸਾਢੇ ਅਠਾਰਾਂ ਲੱਖ ਦੀ ਤੇ ਪੂਰਾ ਹੀ ਲੋਨ, ਕੋਈ ਡਾਊਨ ਪੇਮੈਂਟ ਨਹੀਂ।
ਸਾਢੇ ਅਠਾਰਾਂ ਲੱਖ ਦੀ, ਕੀ ਬਾਤ ਹੈ। ਲਓ ਜੀ, ਸਾਰੇ ਹੀ ਲੋਨ ਹੋ ਜਾਊਗਾ ਜੇ ਤੁਹਾਡੀ ਪ੍ਰੋਫਾਈਲ ਵਧੀਆ।
ਇੱਧਰ ਦਿਖਾ ਦੇ, ਅੱਜ ਲਾਏ ਲਾਏ ਦਿਖਾ ਦੇ,
ਹਾਂ, ਅਲਾਏ ਚੈੱਕ ਕਰੋ, ਬਹੁਤ ਵਧੀਆ ਪਏ ਹੋਏ ਨੇ, ਜੀਓ ਲੈਂਡਰ ਦੇ ਨਵੇਂ ਟਾਇਰ ਨੇ।
ਟਾਇਰ ਦਿਖਾ ਦੇ। ਵੀਹ ਹਜ਼ਾਰ ਦਾ ਇੱਕ ਟਾਇਰ ਹੀ ਆ ਇਕੱਲਾ।
ਹੂੰ
ਆਹ ਕਾਰ ਚੈੱਕ ਕਰਾ,
ਪੇਡ ਨੰਬਰ ਨਾਲ। ਠੀਕ ਹੈ ਜੀ, ਕੀ ਬਾਤ ਹੈ, ਤੋਹਫਾ ਹੀ ਆ ਬਾਈ ਜੀ ਤੁਹਾਡੇ ਵਾਸਤੇ, ਕਰ ਲਓ ਫਟਾਫਟ ਕੰਟੈਕਟ ਜੀ।
ਨੰਬਰ ਨਾਲ ਦੇ ਦਿਆਂਗੇ।
ਅੱਗੇ ਆ ਗਈ ਵੋਕਸਵੈਗਨ ਦੀ ਵਰਟਸ ਕਾਰ ਆ ਭਾਜੀ ਇਹ ਜੀ,
ਵਰਟਸ, ਔਰ ਇਹ ਕਾਰ ਹੈਗੀ ਆ ਜੀਟੀ ਲਾਈਨ ਵਾਲੀ। ਇੱਥੋਂ ਇੱਥੇ ਦਿਖਾ, ਇੱਧਰ ਇੱਧਰ ਆ, ਲਾਲ ਰੰਗ ਦਾ ਲੋਗੋ ਲੋਏ ਚੈੱਕ ਕਰਾ ਇੱਧਰ ਆ।
ਜੀਟੀ ਲਾਈਨ। ਹਾਂ, ਜੀਟੀ,
ਜੀਟੀ ਦੀ ਬੈਚਿੰਗ ਆ, ਸਭ ਤੋਂ ਮਹਿੰਗਾ ਮਾਡਲ ਆ ਬਾਈ ਲੱਖ ਵਾਲਾ।
ਹਾਂ ਠੀਕ ਹੈ।
ਅੱਜ ਇਸ ਕਾਰ ਤੇ ਦੋ ਹਜ਼ਾਰ ਚੱਲੀ ਆ।
ਹੂੰ
ਪੈਸੇ ਕਿੰਨੇ ਬਚਾ ਦੇਣੇ ਆ?
ਦੋ ਹਜ਼ਾਰ ਚੱਲੀ ਤੇ ਦੋ ਲੱਖ ਬਚਾ ਦੋ।
ਦੋ ਹਜ਼ਾਰ ਚੱਲੀ ਦੇ ਨਾ, ਦੋ ਲੱਖ ਕਿਉਂ ਨਾ, ਨਾ ਪੰਜ ਲੱਖ ਬਚਾ ਦੇਣਾ।
ਦੋ ਲੱਖ, ਹਾਂ, ਤਿੰਨ ਲੱਖ, ਚਾਰ ਲੱਖ, ਪੰਜ ਲੱਖ, ਆਏ ਹਾਏ ਹਾਏ ਹਾਏ, ਦੋ ਹਜ਼ਾਰ ਚੱਲੀ ਕਾਰ ਦੇ ਉੱਤੇ ਪੰਜ ਲੱਖ ਦਾ ਫਾਇਦਾ।
ਖੋਲ
Top model car.
Top model ਬਾਈ ਲੱਖ ਵਾਲੀ।
ਠੀਕ ਹੈ, ਮਾਡਲ ਕਿੰਨਾ ਭਾਜੀ?
ਸੀਟਾਂ ਵੀ ਠੰਡੀਆਂ ਹੋ ਗਈਆਂ ਥੱਲੋਂ, ਠੰਡ ਪਊਗੀ ਸਾਰੀ।
ਅੱਛਾ, ਸੀਟਾਂ ਵੀ ਠੰਡੇ। ਹਾਂ
ਪੈਸੇ ਖਰਚ ਕੇ ਗਰਮੀ ਆਉਂਦੀ ਨਾ ਬੰਦੇ ਨੂੰ, ਗਰਮੀ ਨਹੀਂ ਆਉਣ ਦੇਣੀ ਆਪਾਂ, ਸੀਟਾਂ ਠੰਡੀਆਂ ਕਰਨੀਆਂ।
ਹਾਂ, ਠੰਡ ਪਾਊ। ਠੀਕ ਹੈ,
Push button start, G T line, red badging ਵਾਲੀ ਕਾਰ ਆ।
ਠੀਕ ਹੈ।
ਸਟੀਅਰਿੰਗ ਚੈੱਕ ਕਰਾ ਦਿਓ ਇੱਕ ਵਾਰੀ, ਬਹੁਤ ਜ਼ਬਰਦਸਤ।
ਬਹੁਤ ਸੋਹਣਾ, ਬਹੁਤ ਸੋਹਣਾ ਸਟੀਅਰਿੰਗ ਵੀਲ ਆ, ਕਰੋ ਜੀ ਚੈੱਕ। ਤੇ ਟੌਪ ਮਾਡਲ ਕਾਰ ਦੋ ਹਜ਼ਾਰ ਚੱਲੀ ਭਾਜੀ, ਮਾਡਲ ਕਿੰਨਾ ਕਿਹਾ ਇਹਦਾ?
ਇੱਕ ਪੱਚੀ ਮਾਡਲ, ਪੱਚੀ ਮਾਡਲ, ਦੋ ਮਹੀਨੇ ਪੁਰਾਣੀ, ਪੰਜ ਲੱਖ ਦਾ ਫਾਇਦਾ ਕਰਾ, ਬਾਈ ਲੱਖ ਦੀ ਕਾਰ ਆ, ਸਤਾਰਾਂ ਲੱਖ ਦੀ ਦੇ ਦੇਣੀ ਆ।
ਪੱਚੀ ਮਾਡਲ, ਪੰਜ ਲੱਖ ਦਾ ਫਾਇਦਾ ਕਰਾਉਣਾ। ਲਓ ਜੀ, ਸਤਾਰਾਂ ਲੱਖ ਰੁਪਏ ਦੀ ਕਾਰ ਮਿਲ ਜੂਗੀ। ਓਨਰ ਤਾਂ ਫਸਟ ਹੀ ਹੋਣਾ, ਨਵੀਂ ਕਾਰ ਆ।
ਫਸਟ ਨਵੀਂ ਆਰਸੀ ਨਹੀਂ ਆਈ ਕਾਰ ਦੇ ਘਰ।
ਠੀਕ ਹੈ, ਬਿਲਕੁਲ, ਮੈਂ ਜਗਦੇ ਜੀ ਨਹੀਂ ਪੁੱਛਿਆ।
ਅੱਗੇ ਆਹ ਦਿਖਾਓ, ਛੇ ਹਜ਼ਾਰ ਚੱਲੀ,
ਹੂੰ ਜੀ, ਛੇ ਹਜ਼ਾਰ ਚੱਲੀ।
ਛੇ ਹਜ਼ਾਰ ਚੱਲੀ, ਅਲਫਾ ਮਾਡਲ, ਸਾਢੇ ਗਿਆਰਾਂ ਬਾਰਾਂ ਲੱਖ ਦੀ ਨਵੀਂ ਆ।
ਹੂੰ ਟੌਪ, ਓਕੇ।
ਇਹ 'ਚ ਵੀ ਪੈਸੇ ਬਚਾ ਦੇਣੇ ਆ।
ਕਿੰਨੇ?
ਪਹਿਲਾਂ ਗੱਡੀ ਦਿਖਾਓ ਅੰਦਰੋਂ, ਕਿੰਨੇ ਕਿੰਨੇ ਨਾ ਕਰਿਆ ਕਰੋ। ਇੱਧਰ ਤੂੰ ਲਾਏ ਵੀ ਦਿਖਾ,
ਹਾਂ, ਲਓ ਜੀ, ਕਰੋ ਚੈੱਕ।
ਲਫਾਫੇ ਨਹੀਂ ਲਾਉਣ ਦਿੱਤੇ ਅਗਲਿਆਂ ਨੇ।
ਮਾਡਲ ਕਿੰਨਾ? ਚੌਵੀ ਤੇਈ ਮਾਡਲ, ਛੇ ਹਜ਼ਾਰ ਚੱਲੀ, alpha top model, owner first.
ਚੌਵੀ ਨਹੀਂ ਤੇਈ, top model First, ਛੇ ਹਜ਼ਾਰ ਚੱਲੀ, ਅੱਗ ਦੀ ਨਾੜ, ਅੱਗ ਦੀ ਨਾੜ, ਨਾਰ ਨਾਰ ਦੀ ਨਾੜ, ਨੱਗ ਦੀ ਨਾਰ,
ਠੀਕ ਹੈ, ਅੱਗ ਦੀ ਨਾਲ। ਠੀਕ ਹੈ, ਨਾੜ, ਮੈਂ ਕਹਿੰਦਾ ਨਾਲ। ਠੀਕ ਹੈ, ਨਾੜ, ਅੱਗ ਦੀ ਨਾੜ।
ਨਾੜ। ਹਾਂ
ਹਾਂ, ਨਵਾਂ ਸ਼ਬਦ ਸੁਣਨ ਨੂੰ ਮਿਲਿਆ।
ਹਾਂ, ਆਪਾਂ ਐਂਟਰਟੇਨਮੈਂਟ ਵੀ ਨਾਲ ਨਾਲ ਕਰਨਾ ਅਗਲਿਆਂ ਦਾ।
ਤੇ ਠੀਕ ਹੈ ਬਾਈ, ਰੇਟ ਜੀ? ਬਿਲਕੁਲ। ਤੇ ਰੇਟ ਦੱਸੋ ਇਹਦਾ ਹੁਣ।
ਰੇਟ ਦੇਣਾ ਸਾਢੇ ਅੱਠ ਲੱਖ ਰੁਪਈਏ ਦੀ।
ਸਾਢੇ ਅੱਠ ਲੱਖ ਦੀ।
ਨਹੀਂ, ਸਾਢੇ ਅੱਠ ਲੱਖ ਦੀ ਟੈਂਕੀ ਫ੍ਰੀ, ਤੇਲ ਦੀ ਫੁੱਲ,
ਏਸੀ ਦੀ ਟੈਂਕੀ ਕਿ ਟੈਂਕੀ ਅੱਡ?
ਇੱਕੋ ਹੀ ਏਸੀ ਦੀ ਗੱਡੀ ਦੀ ਜਿਹੜੀ ਥੱਲੇ ਲੱਗੀ ਆ,
ਏਸੀ ਟੈਂਕੀ ਫ੍ਰੀ। ਠੀਕ ਹੈ, ਠੀਕ ਹੈ, ਠੀਕ ਹੈ। ਟੈਂਕੀ ਬਈ ਤੇਲ ਦੀ ਭਰ ਕੇ ਨਾਲ।
ਭਰ ਕੇ ਨਾਲ।
ਠੀਕ ਹੈ। ਤੇ ਡਾਊਨ ਪੇਮੈਂਟ ਕਿੰਨੀ ਦੀ?
ਡਾਊਨ ਪੇਮੈਂਟ ਇਹਦੀ ਸਿਰਫ ਦੋ ਲੱਖ ਰੁਪਈਆ, ਬਾਕੀ ਲੋਨ ਕਰਾ ਦਾਂਗੇ।
ਦੋ ਲੱਖ, ਬਾਕੀ ਲੋਨ ਕਰਾ ਦੋਗੇ। ਠੀਕ ਹੈ। ਇੱਧਰ ਥਾਰਾਂ ਖੜੀਆਂ ਨੇ।
ਅਠਾਰਾਂ ਵੀ ਦਿਖਾ ਦਿਓ। ਥਾਰ ਜਿੱਦਾਂ ਆਹ ਵਾਲੀ ਪੈਟਰੋਲ ਇਹ ਵਿਕ ਗਈ ਆ, ਲੋਨ ਹੁੰਦਾ।
ਠੀਕ ਹੈ, ਵਿਕ ਗਈ ਹੈ।
ਅੱਗੇ ਤੇਈ ਮਾਡਲ ਲਾਈਟਰ ਚੈੱਕ ਕਰਾ ਦੇ,
ਆਹਾ, ਹੂੰ ਨੰਬਰ ਚੁਰੰਜਾ ਅਠਵੰਜਾ।
ਨੰਬਰ ਵੀ ਆਈ ਪੀ, ਤੇਈ ਮਾਡਲ ਦੀ, ਲਾਈਟਰ ਲੱਗੇ, ਵੀਹ ਹਜ਼ਾਰ ਚੱਲੀ ਕਾਰ ਆ।
ਹੂੰ ਠੀਕ ਹੈ, ਤੇਈ ਮਾਡਲ, ਵੀਹ ਹਜ਼ਾਰ ਚੱਲੀ।
ਆ ਜਾਓ, ਲਾਈਟਰ ਲੱਗੇ, ਇੱਧਰ ਆਓ, ਅਗਲੀ ਵੀ ਦਿਖਾਈਏ।
ਠੀਕ ਹੈ
ਅਗਲੀ ਫੋਰ ਬਾਈ ਟੂ,
ਜੀ।
ਇਹ ਬੰਦਾ ਫ੍ਰੀ ਦੇਣਾ ਨਾਲ ਆਪਾਂ ਸਿਕਿਉਰਿਟੀ ਗਾਰਡ। ਇਹਦੇ ਮੂੰਹ 'ਚ ਕੈਮਰਾ ਲੱਗਾ।
ਅੱਛਾ, ਇਹ ਨਾਲ ਦੇ ਨਾ। ਹਾਂ, ਇਹਦੇ ਮੂੰਹ 'ਚ ਕੈਮਰਾ ਲੱਗਿਆ।
ਹਾਂ, ਮੂੰਹ 'ਚ ਲੱਗਾ ਕੈਮਰਾ। ਇਹ ਰਿਕਾਰਡਰ ਨਹੀਂ ਜਿੱਦਾਂ ਅੱਜਕੱਲ੍ਹ ਕਹਿੰਦੇ ਵੀ ਜਿੱਦਾਂ ਉਹ ਕਹਿੰਦੇ ਰਿਕਾਰਡਿੰਗ ਕਰਦਾ ਆ, ਇਹ ਰਿਕਾਰਡਿੰਗ ਕਰੇਗਾ।
ਓ ਹਾਂ ਹਾਂ ਹਾਂ, ਠੀਕ ਹੈ, ਠੀਕ ਹੈ। ਇਹ ਕਿੰਨਾ ਮਾਡਲ ਭਾਜੀ?
ਇਹ ਚੌਵੀ ਮਾਡਲ ਆ, ਸੀਟ ਕਵਰ, ਵੀਆਈਪੀ ਨੰਬਰ,
ਹੂੰ ਜੀ, ਕੀ ਬਾਤ ਹੈ। ਫੋਰ ਬਾਈ ਟੂ ਮੈਨੂਅਲ, ਚੌਵੀ ਮਾਡਲ, ਚੱਲੀ ਵੀਹ ਹਜ਼ਾਰ, ਨੰਬਰ ਸਤੱਤਰ ਸੌ ਪੇਡ।
ਮੈਨੂਅਲ, ਵੀਹ ਹਜ਼ਾਰ।
ਰੇਟ ਕਿੰਨਾ?
ਰੇਟ ਇਹਦਾ ਤੇਰਾਂ ਲੱਖ ਸੱਠ ਹਜ਼ਾਰ।
ਤੇਰਾਂ ਲੱਖ ਸੱਠ ਹਜ਼ਾਰ ਦੀ।
ਇਸ ਰੇਟ 'ਚ ਕਾਰ ਨਹੀਂ ਮਿਲਣੀ ਕਿਤੇ ਵੀ।
ਹੂੰ
ਇਹਦੇ ਨਾਲ ਦੀ ਆਪਾਂ ਤੁਹਾਨੂੰ ਕਾਰ ਦਿਆਂਗੇ ਪੰਜ ਹਜ਼ਾਰ ਚੱਲੀ, ਤੇਈ ਮਾਡਲ ਦੀ, ਫੋਰ ਬਾਈ ਟੂ ਥਾਰ, ਤੇਰਾਂ ਲੱਖ ਦਸ ਹਜ਼ਾਰ ਦੀ।
ਹਾਂ ਤੇਰਾਂ ਲੱਖ ਦਸ ਹਜ਼ਾਰ।
ਦਸ ਸੱਤ ਹਜ਼ਾਰ ਚੱਲੀ ਕਾਰ ਸਿਰਫ।
ਲਓ ਜੀ, ਪਟਾਕੇ ਵਾਲੇ ਰੇਟ ਨੇ। ਅੱਗੇ ਆ ਗਈ ਬਾਈ ਜੀ ਟੋਇਟਾ ਦੀ ਅਰਟਿਗਾ। ਟੋਇਟਾ ਦੀ ਅਰਟਿਗਾ ਇਹ?
ਆਰਟੀਗਾ ਨਹੀਂ, ਰੋਮੀਓ, ਰੋਮੀਓਨ, ਇਹਨੂੰ ਰੋਮੀਓਨ ਕਹਿੰਦੇ ਆ।
ਹਾਂ, ਰੋਮੀਓ।
ਇਹ ਐਸ ਵੇਰੀਐਂਟ ਆ। ਕਾਰ ਸਿਰਫ ਅਠਾਈ ਤੋਂ ਤੀਹ ਹਜ਼ਾਰ ਕਿਲੋਮੀਟਰ ਚੱਲੀ ਆ।
ਲਓ ਜੀ,
ਕਾਰ ਦਿਖਾ ਦਿਓ ਕਰੀ ਅੰਦਰੋਂ ਭਾਈ ਉਹਨਾਂ ਨੂੰ।
ਇਹ ਅਰਟਿਗਾ ਦੀ ਕਾਪੀ ਹੈ ਨਾ ਭਾਜੀ?
ਆਰਟੀਗਾ ਦੀ ਵੱਡੀ ਭੈਣ।
ਹੂੰ ਕਰੋ ਜੀ ਚੈੱਕ। ਮਾਡਲ ਤੇਈ,
ਤੇਈ, ਬਕਟ ਫਿਟਿੰਗ ਵਾਲੇ ਸੀਟ ਕਵਰ, ਦੋ ਹਜ਼ਾਰ ਤੇਈ, ਤੀਹ ਹਜ਼ਾਰ ਚੱਲੀ, ਫਸਟ, ਅੱਠ ਲੱਖ ਨੱਬੇ ਹਜ਼ਾਰ ਦੀ,
ਹੂੰ ਓਨਰ ਫਸਟ, ਅੱਠ ਲੱਖ ਨੱਬੇ ਹਜ਼ਾਰ ਦੀ ਟੋਇਟਾ ਦੀ ਕਾਰ ਆ ਭਾਜੀ ਇਹ। ਤੇ ਨੱਬੇ ਹਜ਼ਾਰ ਡਾਊਨ ਪੇਮੈਂਟ ਕਿ ਜ਼ਿਆਦਾ?
ਡੇਢ ਲੱਖ ਰੁਪਈਆ।
ਡੇਢ ਲੱਖ ਲੈ ਆਓ ਜੀ, ਬਾਕੀ ਹੋ ਜਾਊਗਾ ਲੋਨ। ਇੱਧਰ ਕਰੇਟਾ ਖੜੀ ਹੈ ਕਾਲੇ ਰੰਗ ਦੀ।
ਅੱਗੇ ਦਿਖਾ ਦਿਓ, ਵੀਹ ਹਜ਼ਾਰ ਚੱਲੀ ਕਰੇਟਾ।
ਹੂੰ
ਕਰੇਟਾ ਇਹ ਤੁਹਾਨੂੰ ਦੋ ਦਿਖਾਣੀਆਂ, ਇੱਕ ਦਿਖਾਣੀ ਹੈ ਪੁਰਾਣੀ ਸ਼ੇਪ, ਉਹ ਚੱਲੀ ਆ ਵੀਹ ਬਾਈ ਹਜ਼ਾਰ ਹੀ, ਉਹ ਲੋਕਲ ਨੰਬਰ ਆ।
ਹਾਂ, ਠੀਕ ਹੈ। ਹਾਂ,
ਇਹ ਗੱਡੀ ਚੱਲੀ ਆ ਵੀ ਵੀਹ ਬਾਈ ਹਜ਼ਾਰ ਹੀ, ਪੱਚੀ ਮਾਡਲ ਆ। ਇਹ ਚੌਵੀ ਮਾਡਲ ਆ, ਇਹ ਚੌਵੀ ਆ, ਉਹ ਤੇਈ ਆ।
ਇਹ ਚੌਵੀ ਮਾਡਲ, ਚੌਵੀ ਮਾਡਲ, ਵੀਹ ਬਾਈ ਹਜ਼ਾਰ ਚੱਲੀ।
ਹਾਂਜੀ, S X.
ਤੇ ਵੇਰੀਐਂਟ ਕਿਹੜਾ ਇਹਦਾ? S X ਪੈਟਰੋਲ।
ਹਾਂਜੀ, ਪਰ ਇਹਨਾਂ ਨੇ ਕੀ ਕਰਤਾ ਅੱਜ ਕੱਲ੍ਹ ਵੀ ਆਹ ਜਿਹੜੀ ਜਦੋਂ ਸ਼ੇਪ ਆਈ ਨਾ, ਐਸ ਐਕਸ ਦਾ ਨਾਂ ਕਰਤਾ ਐਸ ਓ ਉਹ, ਪਰ ਜਿਹੜੇ ਫੀਚਰ ਆ ਲਾਏ ਲੂਏ ਸਭ ਉਦਾਂ ਹੀ ਆ।
ਹੂੰ ਐਸ ਓ, ਠੀਕ ਹੈ।
ਵੱਡਾ ਸਨਰੂਫ ਆ, ਸੀਟ ਕਵਰ ਮਹਿੰਗੇ ਪਏ ਇਸ ਕਾਰ 'ਚ, ਫੁੱਲ ਇੰਸ਼ੋਰੈਂਸ,
ਹੂੰ ਲਓ ਜੀ, ਕਰੋ ਚੈੱਕ, ਸਾਰਾ ਕੁਝ ਹੀ ਆ ਜਾਂਦਾ ਵਿੱਚ। ਤੇ ਇਹ ਡੀਜ਼ਲ ਆ ਕਿ ਪੈਟਰੋਲ ਭਾਜੀ?
ਡੀਜ਼ਲ ਡੀਜ਼ਲ
ਡੀਜ਼ਲ ਦੀ ਕਾਰ। ਰੇਟ ਭਾਜੀ?
ਨੰਬਰ ਵੀ ਉਹੀ ਆ, ਇੱਧਰ ਦਿਖਾ ਨੰਬਰ ਛਿਹੱਤਰ ਸਤੱਤਰ।
ਹੂੰ ਹੂੰ ਕੀ ਬਾਤ ਹੈ। ਰੇਟ ਦੱਸੋ।
ਰੇਟ ਤੁਹਾਨੂੰ ਦੇ ਦਿਆਂਗੇ ਪੰਦਰਾਂ ਪੱਚੀ ਦੀ, ਤੇ ਜਿਹੜੀ ਤੇਈ ਮਾਡਲ ਪੁਰਾਣੀ ਸ਼ੇਪ ਵਾਲੀ ਉਹ ਵੀ ਪੰਦਰਾਂ ਪੱਚੀ ਦੀ, ਉਹ ਐਸ ਐਕਸ।
ਪੰਦਰਾਂ ਲੱਖ ਪੱਚੀ ਹਜ਼ਾਰ ਦੀ। ਉਹ ਵੀ ਪੰਦਰਾਂ ਪੱਚੀ ਦੀ, ਉਹ ਐਸ ਐਕਸ ਆ।
ਹਾਂਜੀ, ਸੱਤ ਸੌ ਨੰਬਰ ਵਾਲੀ ਬਰਫੀ, ਸੱਤ ਸੌ ਰੁਪਏ ਕਿਲੋ ਜਿਹਦਾ ਕਾਜੂ ਬਰਫੀ ਦਾ ਰੇਟ ਆ ਨਾ, ਉਹੀ ਚੀਜ਼ ਹੈ।
ਠੀਕ ਹੈ, ਦਿਖਾਓ। ਹੂੰ ਹਾਂ,
ਤੇ ਕਾਜੂ ਬਰਫੀ ਹੈ ਜੀ, ਸਿਰਫ ਪੱਚੀ ਹਜ਼ਾਰ ਚੱਲੀ।
ਕਾਜੂ ਬਰਫੀ ਹੈ। ਠੀਕ ਹੈ। ਪੱਚੀ ਹਜ਼ਾਰ ਚੱਲੀ, ਮਾਡਲ ਤੇਈ।
ਹਾਂਜੀ, ਕਾਰ ਦੇ ਥੱਲੇ ਮੈਟਿੰਗ,
ਹਾਂ, ਲਓ ਜੀ,
ਪੱਚੀ ਹਜ਼ਾਰ ਚੱਲੀ।
ਠੀਕ ਹੈ।
ਇੱਧਰ ਚਾਬੀ ਲਿਆ ਦੀ ਸਾਨੂੰ ਖੋਲ ਕੇ, ਹਾਂ ਇੱਧਰ ਵਿੱਚ ਬਹਿ ਕੇ ਫੀਲਿੰਗ ਦਿਖਾ, ਫੀਲਿੰਗ।
ਲੈ,
ਚਾਬੀ ਲਿਆ ਇੱਧਰ ਆ, ਸਾਨੂੰ ਖੋਲ ਇੱਧਰ ਆ, ਵਿੱਚ ਬਹਿ ਦੇ ਸੋ ਚਲਾ ਇਹਦਾ।
ਹੂੰ ਤੇਈ ਮਾਡਲ, ਪੱਚੀ ਹਜ਼ਾਰ ਚੱਲੀ, ਫਸਟ ਓਨਰ।
ਆਹੋ, ਨਾਲ ਸੀਟ ਕਵਰ ਵੀ ਨਾਲ ਪਾ ਕੇ ਦਿੱਤੇ ਗਾਹਕ ਨੇ, ਚੈੱਕ ਕਰੋ।
ਅੱਛਾ,
ਮੈਟ ਵਧੀਆ, ਸੀਟ ਕਵਰ ਵਧੀਆ, ਦੇਖੋ ਲਿਫਾਫੇ ਲਾ ਦਿੰਦੇ ਆ।
ਲਿਫਾਫੇ ਪਰਾਂ ਕਰੋ ਫਿਰ।
ਲਓ ਚੈੱਕ ਕਰੋ, ਸ਼ੀਸ਼ਾ ਖੋਲ ਕੇ ਦਿਖਾ, ਸੁੱਚ ਲਾ ਕੇ ਪੁੱਤਰ।
ਲਓ ਜੀ, ਕੀ ਬਾਤ ਹੈ,
ਉਹ ਦੇਖ, ਆਹ ਦੇਖ ਕਿੱਦਾਂ ਮੀਂਹ ਨਹੀਂ ਅੰਦਰ ਆਣਾ ਸ਼ੀਸ਼ੇ 'ਚ।
ਕੀ ਬਾਤ ਹੈ। ਇਹੋ ਜਿਹੇ ਮੌਸਮ 'ਚ ਹੀ ਕੰਮ ਕਰਦੇ ਨੇ ਸਨਰੂਫ।
ਗੱਡ ਹਾਂ, ਜਾਂ ਧੁੱਪ 'ਚ ਜਾਂ ਮੀਂਹ 'ਚ, ਠੰਡ 'ਚ ਨਹੀਂ ਖੋਲਣਾ।
ਹਾਂ, ਠੰਡ 'ਚ ਨਹੀਂ ਖੋਲਣਾ, ਬਰਫ਼ ਡਿੱਗਦੀ ਅੰਦਰ।
ਨੰਬਰ ਵੀ ਦਿਖਾ ਦੇ,
ਦਿਖਾਓ ਜੀ, ਤੇ ਰੇਟ ਦੱਸੋ ਹੁਣ ਇਹਦਾ।
ਇਹ ਸਿਰਫ ਬਾਰਾਂ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ।
ਪੈਟਰੋਲ?
ਪੈਟਰੋਲ।
ਟੈਂਕੀ ਫੁੱਲ?
ਨਹੀਂ।
ਭਾਜੀ, ਦੇਣੀ ਪਊ।
ਓਏ ਇੰਨਾ ਸਮਾਨ ਦੇਤਾ, ਹੁਣ ਟੈਂਕੀਆਂ ਵੀ ਦੇ ਦੇਣੀਆਂ ਤੂੰ?
ਟੈਂਕੀ ਵੀ ਦੇ ਦਾਂਗੇ ਫੁੱਲ, ਕੋਈ ਗੱਲ ਨਹੀਂ।
ਟੈਂਕੀ ਪਾਣੀ ਦੀ।
ਜਲੰਧਰ ਕਾਰ ਤੇ ਖੜੇ ਆ, ਟੈਂਕੀ ਫੁੱਲ ਹੀ ਮਿਲੂ, ਕੋਈ ਗੱਲ ਨਹੀਂ। ਦਿਖਾਓ ਇੱਧਰ।
ਨਹੀਂ ਨਹੀਂ ਭਾਜੀ, ਇਹ ਇਹ ਇਹੀ ਦੇਣਗੇ।
ਕੋਈ ਨਹੀਂ, ਤੁਸੀਂ ਲੈ ਲਿਓ, ਆ ਜਾਓ। ਨੰਬਰ ਦਿਖਾਓ ਗੱਡੀ ਦਾ।
ਅੱਗੇ ਦਿਖਾਓ ਜੀ, ਇਹ ਤੇਈ ਮਾਡਲ ਦੀ।
ਤੇਈ ਮਾਡਲ।
ਇਹ ਤੇਰਾਂ ਲੱਖ ਦੀ।
ਤੇਈ ਮਾਡਲ, ਤੇਰਾਂ ਲੱਖ ਦੀ। ਇਹ ਵੀ ਐਸ ਐਕਸ ਆ?
ਹਾਂ, ਇਹ ਵੀ ਇਹ ਵੀ ਛੱਤ ਖੁੱਲਦੀ ਹੈ।
ਠੀਕ ਹੈ।
ਅੱਗੇ ਆ ਗਈ ਆਟੋਮੈਟਿਕ ਬਾਈ ਮਾਡਲ।
ਕੀ ਬਾਤ ਹੈ।
ਆ ਗੱਡੀ ਦਿਖਾ, ਨੰਬਰ ਬਵੰਜਾ ਬਵੰਜਾ। ਚਾਬੀ ਲਿਆ ਇਹਦੀ ਪੁੱਤਰ ਛੋਟੇ।
ਹੂੰ ਮਾਡਲ ਭਾਜੀ?
ਇਹਦੀਆਂ ਵੀ ਸੀਟਾਂ ਠੰਡੀਆਂ ਹੁੰਦੀਆਂ।
ਬਾਈ ਮਾਡਲ?
ਬਾਈ ਮਾਡਲ,
ਬਾਈ model, automatic,
automatic S X optional.
Top model, ਉੱਤੋਂ ਆਟੋਮੈਟਿਕ।
ਹੋਰ ਇਹਦੀਆਂ ਵੀ ਸੀਟਾਂ ਠੰਡੀਆਂ। ਮੈਟ ਦਿਖਾ ਮੇਰਾ ਵੀਰ, ਮੈਟ।
ਸੀਟਾਂ ਸੀਟਾਂ ਕੱਲੀਆਂ ਠੰਡੀ ਹੁੰਦੀਆਂ ਕਿ ਤੱਤੀਆਂ ਵੀ ਹੁੰਦੀਆਂ ਸਿਆਲਾਂ 'ਚ?
ਤੱਤੀਆਂ ਵੀ ਹੁੰਦੀਆਂ ਸਿਆਲਾਂ 'ਚ, ਤੱਤੇ ਨਹੀਂ ਕਰਨਾ ਪਰ ਬੰਦੇ।
ਹਾਂ, ਠੰਡੀ ਤੱਤੀ ਸਾਰੇ ਕੁਝ ਹੁੰਦੀ ਆ ਮਤਲਬ।
ਹਾਂਜੀ ਹਾਂਜੀ, ਆਪਾਂ ਤੱਤੇ ਨਹੀਂ ਕਰਨਾ, ਠੰਡੇ ਠੰਡੇ ਰੱਖਣਾ ਬੰਦੇ।
ਠੀਕ ਹੈ ਜੀ। ਹਾਂ, ਲਓ ਜੀ, ਕਰੋ ਚੈੱਕ।
ਬਾਈ ਤੇਈ ਹਜ਼ਾਰ ਚੱਲੀ ਸਾਰੀ।
ਠੀਕ ਹੈ ਜੀ।
ਲਾਈਟ ਟਾਇਰ ਵੀ ਜ਼ਰੂਰ ਦਿਖਾ ਦੀ ਇੱਧਰ ਆ ਕੇ।
ਹੂੰ ਟੌਪ ਮਾਡਲ, ਤੇ ਰੇਟ ਕੀ ਹੈ?
ਇਹ 'ਚ ਸਬ ਵੂਫਰ ਵੀ ਲੱਗਾ ਸੈਂਟਰ 'ਚ।
ਸਬ ਵੂਫਰ।
ਨੰਬਰ ਵੀ ਨਾਲ ਪੰਜਾਹ ਹਜ਼ਾਰ ਦਾ ਭਾਜੀ ਫ੍ਰੀ।
ਹੂੰ
ਇਹ ਕਾਰ ਹੈਗੀ ਸਾਢੇ ਚੌਦਾਂ ਲੱਖ ਰੁਪਏ ਦੀ, ਪਰ ਆਪਾਂ ਤੁਹਾਨੂੰ ਦੇਣੀ ਹੈ ਸਵਾ ਚੌਦਾਂ ਲੱਖ ਰੁਪਏ ਦੀ।
ਸਵਾ ਚੌਦਾਂ ਲੱਖ ਦੀ ਤੁਹਾਨੂੰ ਬਾਈ ਜੀ S X optional top model Creta ਮਿਲ ਜੂਗੀ ਆਟੋਮੈਟਿਕ ਗੇਅਰ ਦੇ।
Creta ਆਟੋਮੈਟਿਕ।
ਠੀਕ ਹੈ ਜੀ। ਤੇ ਇੱਧਰ ਕਾਰ ਖੜੀ ਹੈ ਇੱਕ
ਇਹ ਕਾਰ ਨਹੀਂ ਖੜੀ, ਜਹਾਜ਼ਾਂ ਵਾਲੀ ਗੱਡੀ, ਜਹਾਜ਼ਾਂ ਵਾਲੀ, ਜਹਾਜ਼ਾਂ ਵਾਲੀ ਗੱਡੀ।
ਜਹਾਜ਼ ਵਾਲੀ ਗੱਡੀ।
ਅੱਛਾ, ਗੱਡੀ ਦੀ ਤੁਹਾਨੂੰ ਤਾਰੀਫ ਦੱਸਦੇ ਆ।
ਠੀਕ ਹੈ। ਹੂੰ
ਗੱਡੀ ਦੀ ਤਾਰੀਫ ਇਹ ਹੈ ਵੀ ਗੱਡੀ ਸਿਰਫ ਤੇਰਾਂ ਹਜ਼ਾਰ ਚੱਲੀ ਹੈ ਤੇ ਤੇਰਾਂ ਹਜ਼ਾਰ ਚੱਲੀ ਹੈ ਤੇ ਅੱਠ ਦਸ ਲੱਖ ਹੀ ਬਚਾ ਦੇਣਾ ਤੁਹਾਡਾ ਚੋਂ।
ਅੱਛਾ, ਤੇਰਾਂ ਹਜ਼ਾਰ ਚੱਲੀ ਗੱਡੀ ਜੋ ਅੱਠ ਤੋਂ ਦਸ ਲੱਖ ਰੁਪਏ ਦਾ ਫਾਇਦਾ ਕਰਾ ਦੋਗੇ।
ਹਾਂਜੀ, Hector plus ਗੱਡੀ ਦੀ ਇਹਦੀਆਂ ਵੀ ਸੀਟਾਂ ਠੰਡੀਆਂ ਹੁੰਦੀਆਂ,
Hector plus. ਹੂੰ ਠੀਕ ਹੈ ਜੀ।
ਇਲੈਕਟ੍ਰੋਨਿਕ ਸੀਟ ਭਾਜੀ। ਸਾਰੀ ਕਾਰ ਸ਼ੋਰੂਮ, ਨੰਬਰ ਇਹਦਾ ਵੀ ਵੀਆਈਪੀ।
ਮਾਡਲ ਕਿੰਨਾ?
ਦੋ ਹਜ਼ਾਰ ਤੇਈ, ਨਵੀਂ ਛੱਬੀ ਛੱਬੀ ਲੱਖ ਦੀ ਗੱਡੀ ਆ।
ਤੇਈ ਮਾਡਲ, ਤੇਰਾਂ ਹਜ਼ਾਰ ਚੱਲੀ। ਠੀਕ ਹੈ। ਤੇ ਆਪਾਂ ਕਿੰਨੇ ਦੇਣੀ ਆ?
ਨੌ ਲੱਖ ਡਿਸਕਾਊਂਟ ਦੇ ਦੇਣਾ, ਸਾਢੇ ਸੋਲਾਂ ਲੱਖ, ਸਾਢੇ ਨੌ ਡਿਸਕਾਊਂਟ ਦੇਣਾ, ਸਾਢੇ ਸੋਲਾਂ ਲੱਖ ਰੁਪਏ ਦੀ।
ਸਾਢੇ ਹਾਂ,
ਤੇ ਪੈਸੇ ਨਹੀਂ ਲਿਆਉਣੇ ਨਾਲ, ਗੱਡੀ ਪੂਰੇ ਲੋਨ ਤੇ ਕਰਾ ਦਿਆਂਗੇ, ਫੁੱਲ ਲੋਨ।
ਲਓ ਜੀ, ਤੇਈ ਮਾਡਲ, ਤੇਰਾਂ ਹਜ਼ਾਰ ਚੱਲੀ, ਸਾਢੇ ਸੋਲਾਂ ਲੱਖ ਦੀ।
ਇਹਦੀ ਇਹਦੀ ਮਾਰਕੀਟ 'ਚ ਡਿਮਾਂਡ ਅਠਾਰਾਂ ਲੱਖ ਪੰਜਾਹ ਹਜ਼ਾਰ, ਅਠਾਰਾਂ ਲੱਖ ਪੱਚੀ ਹਜ਼ਾਰ।
ਹੂੰ
ਮੈਂ O L X ਤੇ ਵੀ ਚੈੱਕ ਕੀਤਾ, ਫੇਸਬੁੱਕ ਤੇ ਵੀ ਚੈੱਕ ਕੀਤਾ, ਕਿਸੇ ਨੇ ਵੀ ਅਠਾਰਾਂ ਉੱਨੀ ਲੱਖ ਤੋਂ ਘੱਟ ਪੈਸੇ ਨਹੀਂ ਪਾਏ।
ਠੀਕ ਹੈ। ਹੂੰ
ਸਿਰਫ ਆਪਾਂ ਦੇਣੀ ਹੈ ਕਾਰ ਤੁਹਾਨੂੰ ਸਾਢੇ ਸੋਲਾਂ ਲੱਖ ਰੁਪਏ ਦੀ, ਹਾਂ, ਸਾਰਾ ਲੋਨ ਕਰਾ ਦਿਆਂਗੇ, ਪਰ ਪੇਪਰ ਵਧੀਆ ਹੋਣੇ ਚਾਹੀਦੇ ਬੰਦੇ ਦੇ, ਸਿਬਲ ਵਧੀਆ, ਬੈਂਕ ਸਟੇਟਮੈਂਟ ਵਧੀਆ,
ਸਾਢੇ ਸੋਲਾਂ। ਠੀਕ ਹੈ ਜੀ। ਤੇ ਸਾਰੇ ਦਾ ਸਾਰੀ ਲੋਨ। ਲਓ ਜੀ, ਆ ਜਾਓ ਫਿਰ। ਹੂੰ ਬਿਲਕੁਲ, ਸਾਢੇ ਸੋਲਾਂ ਲੱਖ ਦਾ ਲੋਨ ਉਹਦਾ ਹੀ ਹੋਣਾ ਜਿਹਦੀ ਪ੍ਰੋਫਾਈਲ ਵਧੀਆ।
ਜਿਹਦੀ ਪ੍ਰੋਫਾਈਲ ਵਧੀਆ।
ਤੇ ਅਗਲੀ ਗੱਡੀ ਕਿਹੜੀ ਦਿਖਾਉਣੀ ਆ ਭਾਜੀ?
ਅੱਗੇ ਵੀਰ ਜੀ ਦਿਖਾਣੀ, ਤੋਹਫੇ ਦਿਖਾਣੇ ਤਾਂ ਦੱਸਿਆ ਅੱਜ ਤੁਹਾਨੂੰ ਸਵੇਰੇ ਦੱਸਦਾ ਸੀ, ਤੋਹਫੇ ਦਿਖਾਣੇ ਆ।
ਹੈ? ਹਾਂ, ਤੋਹਫੇ।
ਤੇ ਮੈਨੂੰ ਗੱਲ ਦੱਸੋ, ਗੱਡੀ ਕਿਹੜੀ ਤੁਹਾਨੂੰ ਮਾੜੀ ਦਿਖਾਈ ਹੈ?
ਨਹੀਂ, ਕੋਈ ਨਹੀਂ।
ਬਸ।
ਤੇ ਅਗਲਾ ਤੋਹਫਾ
ਅਗਲੀ ਗੱਡੀ ਹੈਗੀ ਆ ਵਰਟਸ, ਵਰਟਸ ਨਹੀਂ ਆ, ਇਹ ਗੱਡੀ ਹੈਗੀ ਆ ਟਾਈਗੂਨ ਵੋਕਸਵੈਗਨ ਦੀ।
ਟਾਈਗਨ। ਹਾਂ, ਲਓ ਜੀ, ਕਰੋ ਚੈੱਕ। ਕਿੰਨਾ ਮਾਡਲ?
ਕਾਰ ਦਿਖਾ ਦਿਓ ਆਟੋਮੈਟਿਕ ਸਾਨੂੰ ਬੰਦ।
ਹੂੰ ਮਾਡਲ ਕਿੰਨਾ?
ਇਹ ਇਹ ਸਭ ਤੋਂ ਟੌਪ ਵਾਲਾ ਮਾਡਲ ਹੈ ਵੀ, ਉੱਨੀ ਲੱਖ ਦੀ ਨਵੀਂ ਹੈ।
ਨੰਬਰ ਬੜਾ ਸੋਹਣਾ, ਉੱਨੀ ਸੌ ਸੰਤਾਲੀ, ਪੰਜਾਬ ਦੀ ਵੰਡ ਵੇਲੇ ਦਾ ਨੰਬਰ ਆ।
ਵਨ ਡਬਲ ਦਾ ਨੰਬਰ।
ਕੀ ਬਾਤ ਹੈ, ਕਰੋ ਚੈੱਕ।
ਨੰਬਰ ਦੇ ਦਾਂਗੇ ਪਰ ਆਪਾਂ ਨਾਲ ਹੀ ਨੰਬਰ ਆਪਾਂ ਨਾਲ ਹੀ ਦੇ ਦੇਣਾ।
ਹਾਂ,
ਕਾਰ ਹੈਗੀ top line, Top model high ਇਹਨੂੰ ਕਹਿੰਦੇ।
top line, top model. ਠੀਕ ਹੈ।
ਇਹ ਚ ਮਾਡਲ ਆਉਂਦੇ ਤਿੰਨ, ਇੱਕ ਆਂਦਾ ਇਹਦਾ ਕੰਫਰਟ ਲਾਈਨ, ਇੱਕ ਹਾਈ ਲਾਈਨ, ਇੱਕ ਟੌਪ ਲਾਈਨ।
ਹਾਂ, ਕੰਫਰਟ ਲਾਈਨ, ਠੀਕ ਹੈ, ਠੀਕ ਹੈ ਜੀ।
ਆਟੋਮੈਟਿਕ ਤਿੰਨ ਮਾਡਲ ਆਉਂਦੇ ਆ। ਇਹ ਸਭ ਤੋਂ ਟੌਪ ਵਾਲਾ ਮਾਡਲ ਆ, ਇੱਕ ਪੁਆਇੰਟ ਇੱਕ ਲੀਟਰ ਚ, ਇੱਕ ਵੱਧ ਐਵਰੇਜ ਵੱਧ ਐਵਰੇਜ ਵਾਲੀ।
ਇਸ ਇੱਕ ਲੀਟਰ ਵੱਧ ਐਵਰੇਜ ਵਾਲੀ ਕਾਰ। ਠੀਕ ਹੈ। ਮਾਡਲ ਕਿੰਨਾ?
ਮਾਡਲ ਦੋ ਹਜ਼ਾਰ ਬਾਈ ਤੇ ਇਹ ਚੱਲੀ ਹੈਗੀ ਹੈ ਸਿਰਫ ਬੱਤੀ ਹਜ਼ਾਰ ਕਿਲੋਮੀਟਰ, full insurance with company record, sorry original, ਬੰਪਰ ਵੀ ਇਸ ਕਾਰ ਦਾ ਪੇਂਟ ਨਹੀਂ ਹੈਗਾ।
ਬਾਈ, ਚੱਲੀ ਬੱਤੀ ਹਜ਼ਾਰ ਕਿਲੋਮੀਟਰ, automatic ਹੈ। ਠੀਕ ਹੈ। ਹੂੰ, ਠੀਕ ਹੈ। ਤੇ ਰੇਟ ਕੀ ਹੈ ਇਹਦਾ?
ਰੇਟ ਇਹਦਾ ਸਿਰਫ ਬਾਰਾਂ ਲੱਖ ਰੁਪਏ।
ਲਓ ਜੀ, ਬਾਰਾਂ ਲੱਖ ਰੁਪਏ ਦੇ ਵਿੱਚ ਨੰਬਰ ਨਾਲ
ਲੱਖ ਰੁਪਏ ਲੈਣਾ ਨੰਬਰ ਨਾਲ, ਗਿਆਰਾਂ ਲੱਖ ਰੁਪਏ ਲੋਨ ਕਰਾ ਦੇਣਾ।
ਲੱਖ ਰੁਪਇਆ ਡਾਊਨ ਪੇਮੈਂਟ। ਲਓ ਜੀ, ਠੀਕ ਹੈ। ਤੇ ਅਗਲੀ ਕਾਰ?
ਅਗਲੀ ਸੇਮ ਇਹਦੇ ਨਾਲ ਦੀ ਦੂਜੀ ਦਿਖਾਓ।
ਲਓ ਜੀ, ਜ਼ੀਰੋ ਟ੍ਰਿਪਲ ਸਿਕਸ
ਇਹ ਮਾਡਲ ਹੈਗਾ ਕੰਪ ਸੈਂਟਰ ਵਾਲਾ ਹਾਈ ਲਾਈਨ, ਜਿੱਦਾਂ ਇਹ ਟੌਪ ਲਾਈਨ ਸੀ, ਇਹ ਹਾਈ ਲਾਈਨ ਆ ਹੈਗੀ, ਇਹ ਵੀ ਆਟੋਮੈਟਿਕ ਆ।
ਹਾਈ ਲਾਈਨ, ਇਹ ਹਾਈ ਲਾਈਨ। ਠੀਕ ਹੈ। ਹੂੰ,
ਉਹ ਬਾਈ ਮਾਡਲ ਸੀ, ਇਹ ਤੇਈ ਮਾਡਲ ਆ।
ਇਹ ਤੇਈ ਮਾਡਲ ਹੈ। ਚੱਲੀ ਕਿੰਨੀ ਹੈ ਇਹ?
ਚੱਲੀ ਤੇਰਾਂ ਹਜ਼ਾਰ।
ਤੇਰਾਂ ਹਜ਼ਾਰ। ਠੀਕ ਹੈ।
ਨੰਬਰ ਇਹਦਾ ਲੱਖ ਰੁਪਏ ਦਾ ਨਾਲ ਦੇਵਾਂਗੇ।
ਹੂੰ, ਕਰੋ ਚੈੱਕ ਜੀ।
ਗੱਡੀ ਦਿਖਾ ਦਿਓ ਕਰੀ, ਨਵੀਂ ਹੈ, ਸ਼ੋਰੂਮ ਕਾਰ।
ਤੇ ਫਿਰ ਇਹਦਾ ਕੀ ਰੇਟ ਆ?
ਇਹਦਾ ਰੇਟ ਬਾਰਾਂ ਲੱਖ ਨੱਬੇ ਹਜ਼ਾਰ, ਪਰ ਆਪਾਂ ਸਾਢੇ ਬਾਰਾਂ ਦੇ ਦੇਣੀ ਹੈ ਕਾਰ, ਸਾਢੇ ਬਾਰਾਂ, ਡੇਢ ਲੱਖ ਰੁਪਏ।
ਬਾਰਾਂ ਲੱਖ ਤੇ ਨੱਬੇ ਹਜ਼ਾਰ, ਸਾਢੇ ਬਾਰਾਂ ਦੀ। ਤੇ ਡਾਊਨ ਪੇਮੈਂਟ ਇਹਦੀ ਡੇਢ ਲੱਖ ਰੁਪਈਆ ਲਿਆਓ ਜੀ, ਬਾਕੀ ਹੋ ਜਾਊਗਾ ਲੋਨ। ਅਗਲੀ ਕਾਰ
ਅੱਗੇ ਚੌਵੀ ਮਾਡਲ ਸੈਲਟੋਸ ਆਟੋਮੈਟਿਕ, ਇਹ ਵੀ ਵੀਆਈਪੀ ਨੰਬਰ ਦੇ ਨਾਲ।
ਜ਼ੀਰੋ ਛੇ ਜ਼ੀਰੋ ਛੇ। ਹੂੰ,
ਇਹ ਕਾਰ ਦੇਣੀ ਸਾਢੇ ਸਤਾਰਾਂ ਲੱਖ ਰੁਪਏ ਡਿਮਾਂਡ ਆ ਪਾਰਟੀ ਦੀ, ਬਾਕੀ ਦੇਖ ਲਾਂਗੇ, ਜੋ ਮਾਣ ਵੱਧ ਤੋਂ ਵੱਧ ਹੁੰਦਾ ਆ ਕਰਾ ਦਿਆਂਗੇ।
ਠੀਕ ਹੈ। ਸਾਢੇ ਸਤਾਰਾਂ ਚ ਵਧੀਆ ਮਾਨਤਾਨ ਹੋ ਜਾਊਗਾ।
ਹਾਂ, ਕਰਾ ਦਿਆਂਗੇ।
ਠੀਕ ਹੈ। ਇਹਦੀ ਡਾਊਨ ਪੇਮੈਂਟ
ਇਹਦੀ ਡਾਊਨ ਪੇਮੈਂਟ ਦੋ ਢਾਈ ਲੱਖ ਰੁਪਏ ਦੇ ਦਿਓ।
ਦੋ ਢਾਈ ਲੱਖ। ਅੱਗੇ ਕੀ ਆ ਦੀ ਸੋਨਟ ਕਾਰ ਖੜੀ ਆ, H T X।
ਇਹ ਹੈਗੀ H T X X diesel ਚ।
ਠੀਕ ਹੈ
ਅੱਗੇ ਸੋਨਟ ਐਚ ਟੀ ਐਕਸ ਵੀ, ਇਹ I M T clutch ਵਾਲੀ ਹੈ, ਜਿਹ 'ਚ ਬੀਬੀ ਵੀ ਖੁਸ਼ ਤੇ ਭਾਈ ਵੀ ਖੁਸ਼।
ਜੀ। ਹੂੰ
ਕਿਸੇ ਵੇਲੇ ਬੀਬੀ ਕਹਿੰਦੀ ਮੈਨੂੰ ਆਟੋਮੈਟਿਕ ਲੈ ਕੇ ਦੇ, ਭਾਈ ਕਹਿੰਦਾ ਨਹੀਂ, ਮੈਂ ਤਾਂ ਮੈਨੂਅਲ ਗੇਅਰ ਪਾਣੇ ਆ।
ਹੂੰ, ਮਤਲਬ ਮੈਨੂਅਲ ਵੀ ਚੱਲੂ, ਆਟੋਮੈਟਿਕ ਵੀ ਚੱਲੂ।
ਆਟੋ ਵੀ ਚੱਲੂਗੀ। ਇਹ ਚ ਕਲੱਚ ਕੱਟਤਾ ਕੰਪਨੀ ਨੇ, ਦੋਨੋਂ ਬੰਦੇ ਖੁਸ਼ ਕਰਤੇ, ਵਹੁਟੀ ਵੀ ਖੁਸ਼ ਤੇ ਬੰਦਾ ਵੀ ਖੁਸ਼।
ਠੀਕ ਹੈ। ਹੂੰ, ਠੀਕ ਹੈ। ਕੀ ਬਾਤ ਹੈ।
ਬਾਰਾਂ ਹਜ਼ਾਰ ਚੱਲੀ ਕਾਰ,
ਬਾਰਾਂ ਹਜ਼ਾਰ ਕਿਲੋਮੀਟਰ ਚੱਲੂ, ਨੌ ਲੱਖ ਦੀ।
ਨੌ ਲੱਖ ਰੁਪਏ ਦੀ ਦੇ ਦਾਂਗੇ ਕਾਰ, ਨੌ ਲੱਖ ਰੁਪਏ ਦੀ, ਨੌ ਲੱਖ ਰੁਪਏ ਦੀ।
ਠੀਕ ਹੈ ਜੀ।
ਹਾਂ, ਅੱਗੇ ਦੋ ਹਜ਼ਾਰ ਚੱਲੀ ਫਰੋਂਕਸ ਆਟੋਮੈਟਿਕ,
ਤੇ ਅੱਗੇ ਫਰੋਂਕਸ ਆਟੋਮੈਟਿਕ ਦੋ ਹਜ਼ਾਰ ਚੱਲੀ, ਮਾਡਲ।
ਦੋ ਹਜ਼ਾਰ ਚੱਲੀ, ਡਾਕਟਰ ਸਾਹਿਬ ਦੀ ਕਾਰ ਆ, ਪਰ ਡਾਕਟਰ ਸਾਹਿਬ ਅੜੇ ਪਏ ਵੀ ਮੈਂ ਨੌ ਲੱਖ ਰੁਪਏ ਦੇਣੀ ਕਾਰ, ਇਹ ਤੋਂ ਘੱਟ ਨਹੀਂ ਦੇਣੀ।
ਅੱਛਾ, ਤੇ ਕਰਾ ਦਿਓ ਫਿਰ ਮਾਨਤਾਨ।
ਕਰਾ ਦਿਆਂਗੇ, ਕੋਈ ਨਹੀਂ।
ਲਓ ਜੀ, ਅੱਗੇ ਆ ਗਈ ਟੌਪ ਮਾਡਲ ਐਨ ਕਾਰ।
ਐਨ ਕਾਰ ਤੁਸੀਂ ਕਹਿੰਦੇ ਹੋ ਨਾ ਵੀ ਇਸ ਰੇਟ 'ਚ ਪੈਸੇ ਬਚਾ ਦਿਆਂਗੇ, ਪੰਜ ਲੱਖ ਬਚਾ ਦਿਆਂਗੇ, ਛੇ ਲੱਖ ਬਚਾ ਦਿਆਂਗੇ, ਪਰ ਕਾਰ ਵੀ ਦਿਖਾਓ, ਕਾਰ ਕਿੱਦਾਂ ਦੀ ਹੈ।
ਹੂੰ ਜੀ, ਲਓ ਮਿੱਤਰ ਦਿਖਾਓ
ਕਾਰ ਦਿਖਾਓ, ਪੰਜਾਹ ਹਜ਼ਾਰ ਚੱਲੀ ਗੱਡੀ ਹੈ, ਬਾਈ model, Z eight L top model, ਪਹਿਲੇ ਨਾਂ ਦੀ, ਇਕੱਤੀ ਬੱਤੀ ਨੰਬਰ ਕਾਰ ਦਾ, ਇਕੱਤੀ ਬੱਤੀ, ਵੀਹ ਇੰਚੀ ਲਾਈਟ ਹੈ ਨਵੇਂ, ਕਾਰ ਵਿਦ ਰਿਕਾਰਡ, ਸਾਰੀ ਓਰੀਜਨਲ, ਆਲ ਓਰੀਜਨਲ।
top model, alloy tyre extra, ਇਕੱਤੀ ਬੱਤੀ। ਹੂੰ, ਠੀਕ ਹੈ।
ਗੱਡੀ ਦਿਖਾ ਦਿਓ ਅੰਦਰੋਂ ਇੱਕ ਵਾਰੀ।
ਲੈ ਮਿੱਤਰਾ, ਅੰਦਰੋਂ ਵੀ ਦਿਖਾ ਕਾਰ।
ਆਟੋਮੈਟਿਕ ਗੇਅਰ ਦੀ Z eight L top model.
Top model.
ਤੇ ਇਹਦਾ ਰੇਟ ਭਾਜੀ ਫਿਰ?
ਇਹ ਰੇਟ ਦੇ ਵੀਹ ਲੱਖ ਰੁਪਏ ਦੀ ਗੱਡੀ ਦਾ,
ਵੀਹ ਲੱਖ ਦੀ ਬਾਈ ਮਾਡਲ ਕਾਰ।
ਬਾਈ ਮਾਡਲ, automatic, first
ਲਓ ਜੀ, owner first first owner ਤੇ ਡਾਊਨ ਪੇਮੈਂਟ
ਦੋ ਨੰਬਰ, ਸਿਰਫ ਦੋ ਤੋਂ ਢਾਈ ਲੱਖ ਰੁਪਈਆ।
ਦੋ ਤੋਂ ਢਾਈ ਲੱਖ। ਇੱਧਰ ਕ੍ਰਿਸਟਾ ਖੜੀ ਹੈ,
ਅੱਗੇ ਕ੍ਰਿਸਟਾ ਸਾਊ Z model automatic
Z automatic, model ਕਿੰਨਾ?
ਇੱਕੀ।
ਇੱਕੀ ਜ਼ੀਰੋ ਜ਼ੀਰੋ ਨੜਿਨਵੇਂ।
ਕ੍ਰਿਸਟਾ ਦੇ ਵੀ ਤੋਹਫੇ ਦੇਣੇ ਆ ਤੁਹਾਨੂੰ ਨੜਿਨਵੇਂ ਨੰਬਰ ਦੇ ਨਾਲ।
ਹਾਂ ਠੀਕ ਹੈ,
ਇਹ ਕਾਰ ਦੇ ਦੇਣੀ ਤੁਹਾਨੂੰ ਆਪਾਂ ਬਾਈ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ।
ਬਾਈ ਲੱਖ ਨੱਬੇ ਹਜ਼ਾਰ ਦੀ ਜ਼ੈਡ ਅੱਠ ਟੌਪ ਮਾਡਲ, ਕਰੋ ਚੈੱਕ।
ਹਾਂ, ਜੈਡ ਆਟੋ, ਸਾਢੇ ਤੇਈ ਲੱਖ ਡਿਮਾਂਡ ਆ, ਨੰਬਰ ਨਾਲ ਦੇ ਦਿਆਂਗੇ।
ਠੀਕ ਹੈ, ਠੀਕ ਹੈ ਜੀ। ਤੇ ਅੱਗੇ ਹੈ ਫੇਰ ਇਨੋਵਾ ਕ੍ਰਿਸਟਾ।
ਅੱਗੇ ਨੋਵਾ ਕ੍ਰਿਸਟਾ ਆ ਗਈ ਭਾਜੀ ਬਾਈ ਮਾਡਲ ਦੀ।
ਹਾਂ,
ਕਾਰ ਦਿਖਾ ਦਿਓ, ਪੀ ਵੀ ਗਿਆਰਾਂ ਗਿਆਰਾਂ ਬਾਰਾਂ,
ਗਿਆਰਾਂ ਬਾਰਾਂ, ਇਹ ਵੀ ਜੈਡ ਆਟੋ ਆ, ਜੀ ਆਟੋ ਆ।
ਜੈਡ ਆਟੋ ਨਹੀਂ, ਜੀ ਆਟੋ ਆ।
ਠੀਕ ਹੈ ਜੀ
ਕੈਪਟਨ ਸੀਟਾਂ ਵਾਲੀ ਗੱਡੀ ਆ, ਕਾਰ ਫਸਟ ਓਨਰ ਦੀ ਆ, ਸਾਰੀ ਓਰੀਜਨਲ ਆ।
ਜੀ। ਹੂੰ
ਕਾਰ ਇਹ ਤੁਹਾਨੂੰ ਲੈ ਦੇਣੀ ਆਪਾਂ ਬਹੁਤ ਪੜਤੇ 'ਚ।
ਕਿੰਨੇ ਚ?
ਜਿੰਨੇ ਦੀ ਤੁਹਾਨੂੰ ਕਾਰ ਦੇ ਦੇਣੀ ਨਾ, ਭਾਵੇਂ ਉਨਾ ਹੀ ਲੋਨ ਕਰਾ ਲਿਓ।
ਹੂੰ ਅੱਛਾ, ਕਿੰਨੇ ਦੀ ਦੇ ਦੋਗੇ?
ਹੂੰ ਅੱਜ ਸਾਰੇ ਇਦਾਂ ਦੇ ਗਿਫਟ ਹੀ ਆ ਆਪਣੇ ਕੋਲ।
ਕਿੰਨੇ ਦੀ ਦੇ ਦੋ ਫਿਰ ਵੀ?
ਇਹ ਕਾਰ ਦੇ ਦਾਂਗੇ ਵੀਹ ਲੱਖ ਪੰਜਾਹ ਹਜ਼ਾਰ ਰੁਪਏ ਦੀ।
ਵੀਹ ਲੱਖ ਪੰਜਾਹ ਹਜ਼ਾਰ।
ਇੱਕੀ ਲੱਖ ਡਿਮਾਂਡ ਆ ਪਾਰਟੀ ਦੀ, ਪਰ ਵੀਹ ਲੱਖ ਪੰਜਾਹ ਹਜ਼ਾਰ ਦੀ ਕਾਰ ਲੈ ਦਿਆਂਗੇ।
ਹਾਂ ਠੀਕ ਹੈ ਜੀ। ਤੇ ਅੱਗੇ
ਅੱਗੇ ਪੈਟਰੋਲ ਐਕਸ ਯੂ ਵੀ ਸੱਤ ਸੌ,
ਐਕਸ ਯੂ ਵੀ ਸੱਤ ਸੌ ਪੈਟਰੋਲ।
ਇਹਦੇ ਨਾਲ ਦੀਆਂ ਸਾਡੇ ਕੋਲ ਤੁਹਾਨੂੰ ਦੋ ਮਿਲਣਗੀਆਂ।
ਹੂੰ
ਜਿੱਦਾਂ ਇਹ ਹੈਗੀ ਆਟੋਮੈਟਿਕ ਇੱਕੀ ਮਾਡਲ ਸਾਢੇ ਸੋਲਾਂ ਦੀ, ਇਹਦੇ ਨਾਲ ਦੀ ਜਿਹੜੀ ਮੈਂ ਤੁਹਾਨੂੰ ਦੱਸੀ ਪਹਿਲਾਂ ਪਹਿਲਾਂ ਵੀ ਦੱਸੀ, ਉਹ ਚੌਦਾਂ ਲੱਖ ਰੁਪਏ ਦੀ ਗੱਡੀ ਹੈ।
ਹੂੰ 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 ਹੂੰ
ਰੰਗ ਸੇਮ, ਮਾਡਲ ਤੇਈ ਹੈਗੀ, ਮੈਨੂਅਲ ਹੈਗੀ, ਸੱਤ ਸੀਟਰ, ਜਿੱਦਾਂ ਆਹ ਸੱਤ ਸੀਟਰ।
ਹੂੰ
ਇਹ ਗੱਡੀ ਆਪਾਂ ਉਹ ਵਾਲੀ ਚੌਦਾਂ ਲੱਖ ਦੀ ਹੈ, ਸਾਢੇ ਸੋਲਾਂ ਲੱਖ ਦੀ, ਆਟੋਮੈਟਿਕ ਟੌਪ ਮਾਡਲ।
ਇਹ ਸਾਢੇ ਸੋਲਾਂ ਲੱਖ ਦੀ ਆਟੋਮੈਟਿਕ। ਲੈ ਮਿੱਤਰ, ਅੰਦਰੋਂ ਦਿਖਾ ਗੱਡੀ। ਚੱਲੀ ਕਿੰਨੀ ਭਾਜੀ ਇਹ?
ਇਹ ਚੱਲੀ ਹੈ ਸਿਰਫ ਤੀਹ ਪੈਂਤੀ ਹਜ਼ਾਰ ਕਿਲੋਮੀਟਰ, ਲਗਜ਼ਰੀ ਵੇਰੀਐਂਟ ਹੈ ਇਹ, ਟੌਪ ਮਾਡਲ ਸੱਤ ਐਲ।
ਠੀਕ ਹੈ, ਲਓ ਜੀ ਕਰੋ ਚੈੱਕ। ਟੌਪ ਮਾਡਲ ਇਹ ਐਕਸ ਸੈਵਨ ਐਲ, ਕਰੋ ਜੀ ਚੈੱਕ। ਤੇ ਇਹਦੇ ਵਾਸਤੇ ਡਾਊਨ ਪੇਮੈਂਟ
ਆ ਜਾਓ ਇੱਧਰ ਆ ਜਾਓ, ਛੱਡੋ ਹੁਣ ਤੁਹਾਨੂੰ ਨਵੀਂ ਚੀਜ਼ ਦਿਖਾਵਾਂ ਇੱਕ, ਪੱਚੀ ਮਾਡਲ ਥਾਰ।
ਆਹ ਲਓ ਜੀ ਕਰੋ ਚੈੱਕ, ਚਿੱਟੇ ਰੰਗ 'ਚ।
ਹਾਂ, ਇਹ ਲੱਭਦੀ ਨਹੀਂ ਫੋਰ ਬਾਈ ਫੋਰ ਆਟੋ।
ਹੂੰ
ਹਾਂਜੀ, ਗੱਡੀ ਚੱਲੀ ਸਿਰਫ ਸੱਤ ਹਜ਼ਾਰ ਕਿਲੋਮੀਟਰ,
ਪੱਚੀ ਮਾਡਲ, ਸੱਤ ਹਜ਼ਾਰ ਚੱਲੀ, four by four auto, first owner.
First owner.
ਲਓ ਜੀ ਕਰੋ ਚੈੱਕ, ਦਰਸ਼ਨ ਕਰੋ ਕਾਰ ਦੇ, ਬਹੁਤ ਨਵੀਂ। ਅੱਛਾ, ਕਿੰਨੇ ਪੈਸੇ ਬਚਾ ਦੇਣੇ ਨੇ ਚੋਂ?
ਲੋਕੀ ਬਾਈ ਤੇਈ ਸਾਰੀਆਂ ਮਿਲਦੀਆਂ, ਪੱਚੀ ਮਾਡਲ ਦੇ ਰਹੇ ਤੁਹਾਨੂੰ।
ਇਹ ਚੋਂ ਪੈਸੇ ਦੱਸੋ ਕਿੰਨੇ ਬਚਾਉਣੇ ਆਪਾਂ?
ਸਾਢੇ ਵੀਹ ਲੱਖ ਦੀ ਨਵੀਂ ਹੈ, ਦੋ ਲੱਖ ਛੱਡ ਦਈਏ
ਹਾਂ, ਥੋੜੇ ਹੋਰ ਛੱਡ ਦਿਓ,
ਥੋੜੇ, ਮਤਲਬ ਕਿੰਨੇ ਕੁ?
ਵਧਾਓ ਥੋੜਾ ਜਿਹਾ ਬਜਟ ਆ, ਮਤਲਬ ਬਜਟ ਘਟਾਓ, ਘਟਾਈਏ।
ਚਲੋ ਤੇ ਬਜਟ ਘਟਾਈਏ, ਤੁਸੀਂ ਕਹਿੰਦੇ ਵਧਾਓ, ਫਾਇਦਾ ਕਸਟਮਰ ਫਾਇਦਾ ਕਰ ਦਈਏ।
ਹਾਂ, ਕਸਟਮਰ ਦਾ ਬਜਟ ਘਟਾਈਏ, ਹਾਂ ਫਾਇਦਾ ਕਰਦੀ ਹੈ।
ਸਾਢੇ ਸਤਾਰਾਂ ਲੱਖ ਦੀ ਦੇ ਦਾਂਗੇ ਕਾਰ,
ਸਾਢੇ ਸਤਾਰਾਂ ਲੱਖ ਦੀ ਫੋਰ ਬਾਈ ਫੋਰ ਆਟੋਮੈਟਿਕ, ਸੱਤ ਹਜ਼ਾਰ ਚੱਲੀ ਹੋਈ, ਪਹਿਲੇ ਨਾਂ ਦੀ, ਪੱਚੀ ਮਾਡਲ ਕਾਰ, ਉਹ ਵੀ ਚਿੱਟੇ ਰੰਗ 'ਚ।
ਪੱਚੀ ਮਾਡਲ, ਪੱਚੀ ਮਾਡਲ, ਉਹ ਵੀ ਚਿੱਟੇ ਰੰਗ ਦੀ, ਦੋਨੋਂ ਢਾਈ ਲੱਖ ਰੁਪਈਆ।
ਠੀਕ ਹੈ, ਡਾਊਨ ਪੇਮੈਂਟ ਇਹਦੀ ਬਾਕੀ ਹੋ ਜਾਊਗਾ ਲੋਨ।
ਅੱਗੇ ਦਿਖਾਓ ਸਿਲੈਕਟ,
ਲਓ ਜੀ, ਪੈਂਤੀ ਸੌ ਹੈ।
ਪੈਂਤੀ ਸੌ ਨੰਬਰ ਤੇ ਪੈਂਤੀ ਹਜ਼ਾਰ ਹੀ ਚੱਲੀ,
ਹੂੰ ਅੱਛਾ, ਪੈਂਤੀ ਹਜ਼ਾਰ ਹੀ ਚੱਲੀ, ਕੀ ਬਾਤ ਹੈ।
ਸਾਰੀ ਓਰੀਜਨਲ, ਚੌਵੀ ਮਾਡਲ,
ਹੂੰ ਚੌਵੀ ਮਾਡਲ, ਵੇਰੀਐਂਟ ਕਿਹੜਾ ਇਹਦਾ?
Select auto Z eight.
Z eight select automatic, ਕਰੋ ਜੀ ਚੈੱਕ, ਬਹੁਤ ਸਾਫ ਸੁਥਰੀ ਕਾਰ ਹੈ। ਤੇ ਭਾਜੀ ਇਹਦਾ ਕੀ ਰੇਟ ਆ ਫਿਰ?
ਇਹ ਭਾਜੀ ਕਾਰ ਚੌਵੀ ਮਾਡਲ ਆ, ਹਾਲੇ ਸਾਲ ਨਹੀਂ ਹੋਇਆ ਗੱਡੀ ਨੂੰ।
ਹੂੰ
ਇਹ ਕਾਰ ਦੇ ਦੇਣੀ ਇੱਕੋ ਹੀ ਰੇਟ ਐਸ ਨੋ ਵਾਲਾ ਵੀਹ ਲੱਖ ਰੁਪਈਆ, ਸਾਢੇ ਵੀਹ ਮੰਗਦੀ ਪਾਰਟੀ, ਮੈਂ ਵੀਹ ਲੱਖ ਦੀ ਲੈ ਦੇਣੀ ਕਾਰ।
ਵੀਹ ਲੱਖ ਦੀ। ਹਾਂ ਠੀਕ ਹੈ ਜੀ,
ਪਰ ਇਹ ਵੀ ਗੱਲ ਦੀ ਨਾਲ ਆ ਵੀ ਇਸ ਰੇਟ 'ਚ ਕਾਰ ਵੀ ਕੋਈ ਨਹੀਂ ਦਊਗਾ।
ਨਹੀਂ ਮਿਲਦੀ ਬਾਈ ਜੀ
ਚੌਵੀ ਮਾਡਲ ਦੀ ਸਾਰੇ ਬੰਦੇ ਸਾਢੇ ਵੀਹ ਦੀ ਦਿੰਦੇ।
ਬਿਲਕੁਲ।
ਤੁਸੀਂ ਵੀ ਤਾਂ ਵੀਡੀਓ ਪਾਉਂਦੇ ਹੀ ਆ।
ਜੀ ਜੀ ਜੀ
ਆਪਾਂ ਪਰ ਰੇਟ ਦੇਣਾ ਗਾਹਕ ਤੁਹਾਡੇ ਕਸਟਮਰਾਂ ਨੂੰ ਜਾਇਜ਼, ਤੇ ਤੁਹਾਡੀ ਵੀ ਤਾਰੀਫ ਹੋਵੇ ਮਹਾਰਾਜ, ਸਾਨੂੰ ਤੇ ਫਿਰ ਆਸ਼ੀਰਵਾਦ ਮਿਲਣਾ ਹੀ ਜਾਣਾ ਜਦੋਂ ਤੁਹਾਨੂੰ ਮਿਲ ਗਿਆ।
ਜੀ। ਹੂੰ ਲਓ ਜੀ, ਅੱਗੇ ਆ ਗਈ ਡਿਜ਼ਾਇਰ ਕਾਰ, ਦੱਸਿਓ ਭਾਜੀ।
ਡਿਜ਼ਾਇਰ ਭਾਜੀ ਪੰਦਰਾਂ ਮਾਡਲ ਹੈ,
ਹਾਂ,
ਓਨਰ ਸੈਕਿੰਡ ਹੈ ਭਾਜੀ।
ਠੀਕ ਹੈ।
ਕਾਰ ਬਹੁਤ ਨਵੀਂ ਹੈ, ਪੈਂਹਠ ਸਤਾਹਠ ਹਜ਼ਾਰ ਚੱਲੀ ਸਾਰੀ।
ਡੀਜ਼ਲ ਪੈਟਰੋਲ?
ਡੀਜ਼ਲ ਤੇ।
ਡੀਜ਼ਲ ਦੀ ਵੀ ਡੀ ਆਈ।
ਵੀ ਡੀ ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ।
ਠੀਕ ਹੈ। ਚਾਰ ਲੱਖ ਨੱਬੇ ਹਜ਼ਾਰ ਦੀ। ਕਰੋ ਜੀ ਚੈੱਕ ਕੰਡੀਸ਼ਨ ਦੀ, ਸੀਟ ਕਵਰ ਨਵੇਂ ਤੇ ਮਾਨਤਾਨ ਮਾਨਤਾਨ ਹੋ ਜੂ ਵਿੱਚੋਂ?
ਅਲੋਏ ਜ਼ੈਡ ਡੀ ਆਈ ਵਾਲੇ ਟੌਪ ਮਾਡਲ ਦੇ ਲੱਗੇ। ਕਰ ਦਿਆਂਗੇ ਮਾਨ।
ਚਾਰ ਨੱਬੇ ਚੋਂ ਮਾਨਤਾਨ ਹੋ ਜੂਗਾ ਜੀ। ਅੱਗੇ ਆ ਗਈ ਲਾਲ ਪਰੀ।
ਅੱਗੇ ਬਾਪਾ ਦੀ ਪਰੀ, ਲਾਲ ਪਰੀ।
ਲਾਲ ਪਰੀ, ਹਾਂ, ਕਰੋ ਜੀ ਚੈੱਕ।
ਇਹ ਪਰੀ ਹੈਗੀ ਹੈ ਜੀ ਦੋ ਹਜ਼ਾਰ ਤੇ ਸਤਾਰਾਂ ਮਾਡਲ।
ਹੂੰ
ਅੱਛਾ, ਇਹਦੇ 'ਚ ਵੀ ਤੁਸੀਂ ਤੁਹਾਨੂੰ ਗਿਫਟ ਹੀ ਦੇ ਦੇਣਾ ਆਪਾਂ।
ਅੱਛਾ,
ਅਲਫਾ ਮਾਡਲ, ਕਾਰ ਦਿਖਾਓ ਅੰਦਰੋਂ।
ਟੌਪ
ਟੌਪ ਅਲਫਾ।
ਜੀ,
ਪੈਸੇ ਨਹੀਂ ਲਿਆਉਣੇ, ਲੋਨ ਕਰਾ ਦੇਣਾ ਪੂਰਾ ਹੀ।
ਸੌਰੀ।
ਸਾਰਾ ਹੀ।
ਕਰੋ ਜੀ ਚੈੱਕ, ਮਾਡਲ ਸਤਾਰਾਂ, alpha top, petrol,
ਸਤਾਰਾਂ, alpha top petrol, ਬੱਤੀ ਬੱਤੀ ਹਜ਼ਾਰ ਚੱਲੀ, ਸਿਰਫ ਬੱਤੀ ਹਜ਼ਾਰ ਚੱਲੀ।
ਬੱਤੀ ਹਜ਼ਾਰ ਚੱਲੀ। ਨੰਬਰ ਵੀ ਪੀਬੀ ਬੱਤੀ ਤੇ ਚੱਲੀ ਬੱਤੀ ਹਜ਼ਾਰ, ਕੀ ਬਾਤ ਹੈ।
ਨਾਲ ਦੇ ਟਾਇਰ ਚੱਲੀ ਬੱਤੀ ਹਜ਼ਾਰ, ਨਾਲ ਦੇ ਟਾਇਰ, ਨੈਵੀਗੇਸ਼ਨ ਵਾਲੀ ਗੱਡੀ।
ਹੂੰ ਓਨਰ ਕਿਹੜਾ ਦਾ?
ਪਹਿਲਾ
ਰੇਟ
ਓਨਰ ਬਹੁਤ ਪੁੱਛਦੇ ਤੁਸੀਂ ਅੱਜ ਕੱਲ੍ਹ, ਪੂਰੀ ਗੱਲ ਦੱਸਣੀ ਹੈ।
ਦੱਸਣਾ ਪੈਂਦਾ। ਹਾਂ,
ਰੇਟ ਪੂਰੇ ਪੈਸੇ ਲੋਨ ਹੋ ਜਾਣਾ, ਫਿਰ ਕਿਹੜੀ ਗੱਲ ਆ।
ਤੇ ਦੱਸੋ ਨਾ ਕਿੰਨਾ?
ਚਾਰ ਲੱਖ ਸੱਠ ਹਜ਼ਾਰ,
ਚਾਰ ਲੱਖ ਸੱਠ ਹਜ਼ਾਰ ਦੇ ਵਿੱਚ ਸਤਾਰਾਂ ਮਾਡਲ ਗੱਡੀ।
ਸਤਾਰਾਂ ਮਾਡਲ ਗੱਡੀ, ਤੇ ਉੱਦਾਂ ਤੁਹਾਨੂੰ ਪਤਾ ਮਾਰਕੀਟ 'ਚ ਸਾਢੇ ਪੰਜ ਹੀ ਮੰਗਦੇ ਲੋਕੀ ਟੌਪ ਮਾਡਲ ਦੇ।
ਹਾਂ, ਆਪਾਂ ਇੱਕ ਆਫਰ ਦੇ ਦਈਏ ਗਾਹਕ ਨੂੰ, ਰਾਉਂਡ ਫਿਗਰ ਕਰ ਦਈਏ, ਚਾਰ ਲੱਖ ਪੰਜਾਹ ਹਜ਼ਾਰ।
ਹਾਂ, ਕਿੰਨਾ? ਅੱਛਾ, ਨਹੀਂ, ਚਾਰ ਲੱਖ ਇਕਵੰਜਾ ਹਜ਼ਾਰ, ਸ਼ਗਨ ਪਾ ਦਿਓ।
ਠੀਕ ਆ, ਸ਼ਗਨ, ਚਲੋ ਸ਼ਗਨ ਵਾਲਾ ਕਰਤਾ। ਤੇ ਅਗਲਾ ਕਰੇਟਾ ਦਾ।
ਅੱਗੇ ਆ ਗਈ ਕਰੇਟਾ ਪੈਟਰੋਲ, ਚੌਵੀ ਮਾਡਲ, ਪੰਦਰਾਂ ਹਜ਼ਾਰ ਚੱਲੀ।
ਠੀਕ ਹੈ, ਚੌਵੀ ਮਾਡਲ, ਪੰਦਰਾਂ ਹਜ਼ਾਰ ਚੱਲੀ, ਪੈਟਰੋਲ ਦੀ ਕਰੇਟਾ।
ਇਹ ਕੋਕੋ ਦੇ ਬੱਚੇ, ਜਿੱਦਾਂ ਕੋਕੋ ਦੇ ਬੱਚੇ, ਅੱਗੇ ਥੱਲੇ ਹੀ ਬੁਲਬੁਲ ਦੇ ਬੱਚੇ, ਇਹ ਕੋਕੋ ਦੇ ਬੱਚੇ
ਹੂੰ ਇਹ ਕੋਕੋ ਦੇ ਬੱਚੇ, ਕੋਕੋ ਦੇ ਬੱਚੇ ਤੇ ਕੋਕੋ ਦੇਖ ਦੇਖ ਨੱਚੇ।
ਨੱਚੇ। ਹਾਂ, ਫਲਾਫੇ ਫਲਾਫੇ ਤੇ ਅੱਜ ਤੱਕ ਨਹੀਂ ਉਤਰੇ।
ਕਰੋ ਚੈੱਕ ਜੀ। ਤੇ ਇਹ ਹਾਂ, ਇਹ ਐਸ ਐਕਸ ਆ।
ਐਸ ਐਕਸ ਸਨਰੂਫ ਵੱਡੇ ਵਾਲੀ,
ਠੀਕ ਹੈ ਜੀ। ਤੇ ਹੂੰ ਚੌਵੀ ਮਾਡਲ, owner first.
ਪੰਦਰਾਂ ਹਜ਼ਾਰ ਚੱਲੀ, ਚੌਵੀ model, S X, first owner.
ਤੇ ਰੇਟ ਕੀ ਹੈ ਭਾਜੀ?
ਰੇਟ ਇਹਦੇ ਤਾਂ ਭਾਜੀ ਸਾਢੇ ਤੇਰਾਂ ਲੱਖ ਰੁਪਏ ਲਾ ਦਾਂਗੇ ਕਾਰ,
ਸਾਢੇ ਤੇਰਾਂ ਲੱਖ। ਠੀਕ ਹੈ। ਤੇ ਡਾਊਨ ਪੇਮੈਂਟ?
ਦੋ ਲੱਖ ਡੇਢ ਲੱਖ ਜੋ ਮਰਜ਼ੀ ਲਾਓ।
ਠੀਕ ਹੈ ਜੀ।
ਇਹ ਚੌਵੀ ਮਾਡਲ ਆਟੋਮੈਟਿਕ
ਚੌਵੀ ਮਾਡਲ ਆਟੋਮੈਟਿਕ ਅਮੇਜ਼।
ਅਮੇਜ਼, ਵੱਡੇ ਸਨਰੂਫ, ਸਨਰੂਫ ਕਹਿੰਦਾ ਪਿਆ, ਅਲੋਇਆਂ ਵਾਲੀ, ਆਟੋਮੈਟਿਕ ਦੋ ਹਜ਼ਾਰ ਚੌਵੀ ਮਾਡਲ।
ਹੂੰ ਜੀ, ਠੀਕ ਹੈ।
ਕਾਰ ਦਾ ਨੰਬਰ ਦਿਖਾ ਦਿਓ, ਕਾਰ ਦੀ ਬੋਡੀ ਦਿਖਾ ਦਿਓ ਭੈਣ, ਨਵੀਂ ਬ੍ਰੈਂਡ ਨਿਊ, ਚੌਵੀ ਮਾਡਲ ਹੋਂਡਾ ਦੀ ਕਾਰ ਹੈ, ਪੁਸ਼ ਬਟਨ ਸਟਾਰਟ ਹੈ, ਕੀਲੈਸ ਐਂਟਰੀ ਹੈ ਭਾਜੀ।
ਹੂੰ ਠੀਕ ਹੈ ਜੀ। ਚੱਲੀ ਚੱਲੀ ਉੱਨੀ ਹਜ਼ਾਰ,
ਚੱਲ ਆਹੋ ਚਿੱਟੀਆਂ ਲਾਈਟਾਂ, ਲਾਈਟਾਂ ਦਿਖਾ, ਲਾਈਟਾਂ ਬੜੀਆਂ ਜੀਆਂ ਨਾ, ਇੱਦਾਂ ਹੀ ਫੋਕ ਲਾਈਟਾਂ ਵੀ ਨਾਲ ਚੱਲਣਗੀਆਂ।
ਕਿਆ ਬਾਤ ਹੈ। ਹੂੰ ਠੀਕ ਹੈ,
ਚੱਲੀ ਸਿਰਫ ਉੱਨੀ ਹਜ਼ਾਰ। ਕਾਰ ਦਿਖਾ ਅੰਦਰੋਂ, ਆ ਜਾ ਆ ਜਾ ਮੇਰਾ ਪੁੱਤਰ ਇੱਧਰ,
ਦਿਖਾ ਬਈ।
ਗੱਡੀ ਵਿਖਾ।
ਪੁਸ਼ ਬਟਨ ਸਟਾਰਟ ਵਾਲੀ ਆਟੋਮੈਟਿਕ ਅਮੇਜ਼।
ਅਮੇਜ਼।
ਠੀਕ ਹੈ ਭਾਜੀ, ਫਿਰ ਰੇਟ ਦੱਸ ਦਿਓ ਹੁਣ ਇਹਦਾ।
ਇਹ ਸਿਰਫ ਤੇ ਸਿਰਫ ਸਵਾ ਅੱਠ ਲੱਖ ਦੀ ਕਾਰ ਦੇ ਦਿਆਂਗੇ ਤੁਹਾਨੂੰ, ਬਾਰਾਂ ਲੱਖ ਦੀ ਨਵੀਂ ਪੈਂਦੀ ਹੈ ਸ਼ੋਰੂਮ 'ਚ।
ਠੀਕ ਹੈ, ਸਵਾ ਅੱਠ ਲੱਖ ਦੀ, ਮਤਲਬ ਪੌਣੇ ਚਾਰ ਲੱਖ ਰੁਪਏ ਦਾ ਫਾਇਦਾ ਹੋ ਗਿਆ ਗਾਹਕ ਦਾ।
ਹਾਂ,
ਲਓ ਜੀ, ਡੇਢ ਦੋ ਲੱਖ ਰੁਪਏ ਡਾਊਨ ਪੇਮੈਂਟ ਲੈ, ਬਾਕੀ ਹੋ ਜਾਊਗਾ ਲੋਨ।
ਅੱਗੇ ਆ ਗਈ ਟੋਇਟਾ ਦੀ ਅਰਬਨ ਕਰੂਜ਼ਰ,
ਅਰਬਨ ਕਰੂਜ਼ਰ, ਬਰੀਜਾ ਦੀ ਵੱਡੀ ਭੈਣ
ਬਰੀਜਾ ਦੀ ਵੱਡੀ ਭੈਣ ਟੋਇਟਾ ਦੀ ਅਰਬਨ ਕਰੂਜ਼ਰ, ਬਾਈ ਮਾਡਲ,
ਜੀ, ਬਾਈ ਮਾਡਲ,
ਚੱਲੀ ਸਿਰਫ ਵੀਹ ਹਜ਼ਾਰ।
ਚੱਲੀ ਵੀਹ ਹਜ਼ਾਰ,
ਇਹ ਮਾਡਲ ਵੀ ਸਭ ਤੋਂ ਉੱਪਰਲਾ ਤੇਰਾਂ ਲੱਖ ਪੰਜਾਹ ਹਜ਼ਾਰ ਵਾਲਾ ਪ੍ਰੀਮੀਅਮ, ਪ੍ਰੀਮੀਅਮ ਕਹਿੰਦੇ ਇਸ ਮਾਡਲ ਨੂੰ, ਪੁਸ਼ ਬਟਨ ਵਾਲੀ।
ਹੂੰ ਪ੍ਰੀਮੀਅਮ, ਪੁਸ਼ ਬਟਨ ਸਟਾਰਟ। ਠੀਕ ਹੈ ਜੀ, ਟੌਪ ਮਾਡਲ ਗੱਡੀ, ਆਟੋਮੈਟਿਕ ਗੇਅਰ, ਬਾਈ ਮਾਡਲ, ਆਟੋਮੈਟਿਕ,
ਹਾਂ, ਬਾਈ ਹਜ਼ਾਰ ਚੱਲੀ।
ਟੌਪ, ਬਾਈ ਹਜ਼ਾਰ ਚੱਲੀ।
ਹੂੰ ਕਾਰ ਸਾਰੀ ਓਰੀਜਨਲ ਆ ਭਾਜੀ, ਲੋਕਲ ਨੰਬਰ, ਫਸਟ ਓਨਰ।
ਤੇ ਰੇਟ ਕੀ ਹੈ ਫਿਰ ਇਹਦਾ? ਹਾਂ ਜੀ,
ਰੇਟ ਤੁਹਾਨੂੰ ਦੇ ਦਿਆਂਗੇ ਇਸ ਕਾਰ ਦਾ ਨੌ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ।
ਨੌ ਲੱਖ ਪੱਚੀ ਹਜ਼ਾਰ। ਠੀਕ ਹੈ ਜੀ। ਤੇ ਅੱਗੇ ਆ ਗਈ ਵਰਨਾ ਜੀ।
ਅੱਗੇ ਗਈ ਵਰਨਾ ਡੀਜ਼ਲ ਦੀ, ਉੱਨੀ ਮਾਡਲ, ਇੱਕੀ ਮਾਡਲ, ਅੱਸੀ ਨੰਬਰ ਲੱਗਾ, ਨੰਬਰ ਨਾਲ ਆ।
ਹਾਂ ਜੀ,
ਕਾਰ ਚੱਲੀ ਸਿਰਫ ਉਨੱਤੀ ਹਜ਼ਾਰ ਕਿਲੋਮੀਟਰ।
ਉਨੱਤੀ ਹਜ਼ਾਰ, ਇੱਕੀ ਮਾਡਲ, ਉਨੱਤੀ ਹਜ਼ਾਰ ਚੱਲੀ।
ਹਾਂਜੀ, ਡੀਜ਼ਲ।
ਠੀਕ ਹੈ, ਇਹ ਡੀਜ਼ਲ। ਲਓ ਜੀ, ਕਰੋ ਚੈੱਕ, ਡੀਜ਼ਲ ਦੀ ਮੈਨੂਅਲ ਕਾਰ ਆ। ਤੇ ਇਹਦਾ ਰੇਟ ਕੀ ਹੈ ਭਾਜੀ?
ਇਹਦਾ ਵੀਰ ਜੀ ਰੇਟ ਹੈਗਾ ਕਾਰ ਦਾ ਤੁਹਾਡੇ ਵਾਸਤੇ ਦਸ ਲੱਖ ਤੇ ਨੱਬੇ ਹਜ਼ਾਰ ਰੁਪਏ,
ਹੂੰ ਦਸ ਲੱਖ ਨੱਬੇ ਹਜ਼ਾਰ। ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਆ?
ਨੱਬੇ ਹਜ਼ਾਰ।
ਲਓ ਜੀ, ਦਸ ਲੱਖ ਦਾ ਹੋ ਜੂ ਲੋਨ। ਅੱਗੇ ਮਰਸੀਡੀਜ਼ ਜੀ।
ਅੱਗੇ ਮਰਸੀਡੀਜ਼ ਦਿਖਾ ਦਿਓ। ਇਹ ਆਪਣੇ ਇੱਥੇ ਡਾਕਟਰ ਸਾਹਿਬ ਦੀ ਕਾਰ ਆ, ਡਾਕਟਰ ਡਰਿਵਨ ਗੱਡੀ ਹੈ ਜੀ।
ਹੂੰ ਠੀਕ ਹੈ, ਕਿਹੜੀ ਕਾਰ ਹੈ ਇਹ?
ਕਾਰ ਜੀ ਐਲ ਈ, ਹਾਂਜੀ, ਦੋ ਸੌ ਪੰਜਾਹ, ਫਸਟ ਓਨਰ ਦੀ ਕਾਰ ਆ, ਪੰਜਾਬ ਨੰਬਰ।
ਜੀ ਐਲ ਈ। ਠੀਕ ਹੈ, ਦੋ ਸੌ ਪੰਜਾਹ। ਕਰੋ ਜੀ ਚੈੱਕ। ਠੀਕ ਹੈ, ਮਾਡਲ
ਮਾਡਲ ਹੈਗਾ ਦੋ ਹਜ਼ਾਰ ਸੋਲਾਂ ਦੀ ਨਿਕਲੀ, ਮੈਨੂਫੈਕਚਰਿੰਗ ਪੰਦਰਾਂ,
ਪੰਦਰਾਂ ਬਟਾ ਸੋਲਾਂ। ਕਰੋ ਜੀ ਚੈੱਕ, ਕੰਡੀਸ਼ਨ ਦੀ ਸਾਫ ਸੁਥਰੀ। ਚੱਲੀ ਕਿੰਨੀ ਕਾ?
ਚਲੇ ਸਿਰਫ ਸੱਤਰ ਹਜ਼ਾਰ ਕਿਲੋਮੀਟਰ ਵਿਦ ਰਿਕਾਰਡ, ਮਤਲਬ ਨਟ ਨਟ ਕੰਪਨੀ 'ਚ ਲੱਗਾ।
ਸੱਤਰ ਹਜ਼ਾਰ। ਠੀਕ ਹੈ ਜੀ, ਮਾਡਲ ਦੋ ਹਜ਼ਾਰ ਪੰਦਰਾਂ, ਨਿਕਲੀ ਸੋਲਾਂ ਚ, ਫਸਟ ਓਨਰ ਦੀ ਜੀ ਐਲ ਈ ਦੋ ਸੌ ਪੰਜਾਹ।
ਦੋ ਸੌ ਪੰਜਾਹ।
ਤੇ ਰੇਟ ਕੀ ਹੈ?
ਰੇਟ ਦਾ ਸਾਢੇ ਇੱਕੀ ਲੱਖ ਡਿਮਾਂਡ ਹੈ ਜੀ,
ਸਾਢੇ ਇੱਕੀ ਲੱਖ ਡਿਮਾਂਡ ਆ, ਮਾਨਤਾਨ ਹੋ ਜੂ ਮੌਕੇ ਤੇ।
ਮਾਨਤਾ ਕਰਾ ਦਿਆਂਗੇ, ਪਰ ਕਾਰ ਬਹੁਤ ਵਧੀਆ ਭਾਈ।
ਠੀਕ ਹੈ ਜੀ। ਤੇ ਇਹਦੇ ਲੋਨ ਕਿੰਨੇ ਦਾ ਕਰਾ ਦੋਗੇ? ਪੰਦਰਾਂ ਕੁ ਲੱਖ ਦਾ,
ਇੱਥੇ ਪੰਦਰਾਂ ਸੋਲਾਂ, ਨਹੀਂ ਨਹੀਂ, ਸਤਾਰਾਂ ਅਠਾਰਾਂ ਦਾ ਵੀ ਕਰਾ ਦਿਆਂਗੇ ਹੋ ਜਾਏ।
ਸਤਾਰਾਂ ਅਠਾਰਾਂ ਦਾ ਵੀ ਹੋ ਜੂ। ਠੀਕ ਹੈ ਜੀ। ਅਗਲੀ ਗੱਡੀ ਕਿਹੜੀ ਦਿਖਾਉਣੀ ਆ?
ਅਗਲੀ ਦਿਖਾ ਦਿਓ ਫੋਰਚੂਨਰ ਫੋਰ ਬਾਈ ਫੋਰ,
ਲਓ ਜੀ, ਫੋਰਚੂਨਰ ਚੈੱਕ ਕਰੋ, ਫੋਰ ਬਾਈ ਫੋਰ ਹੈ, ਆਟੋਮੈਟਿਕ।
ਫੋਰ ਬਾਈ ਫੋਰ ਆਟੋ,
ਲਓ ਜੀ, top model, four by four automatic. Model ਕਿੰਨਾ ਭਾਜੀ ਇਹ?
ਜੀਓ ਲੈਂਡਰ, ਯੋਕੋਹਾਮਾ ਦੇ ਟਾਇਰ ਲੱਗੇ ਆ।
ਹੂੰ
ਮਾਡਲ ਪੰਦਰਾਂ, ਫਸਟ ਓਨਰ ਦੀ ਕਾਰ।
ਪੰਦਰਾਂ ਮਾਡਲ, ਫਸਟ ਓਨਰ।
ਕਾਰ ਕਾਰ ਵਿਖਾ ਦਿਓ ਕਰੀ, ਕਾਰ ਹੀ ਬਹੁਤ ਵਧੀਆ।
ਹੂੰ ਠੀਕ ਹੈ। ਲਓ ਜੀ, ਕਰੋ ਚੈੱਕ। ਚੱਲੀ ਕਿੰਨੀ ਹੈ ਭਾਜੀ?
ਚੱਲੀ ਇੱਕ ਸਵਾ ਦੇ ਵਿੱਚ ਵਿੱਚ ਆ।
ਇੱਕ ਲੱਖ ਸਵਾ ਲੱਖ ਦੇ ਵਿੱਚ ਵਿੱਚ।
ਹਾਂ, ਪਹਿਲਾ, ਹਾਂ, ਪੰਦਰਾਂ ਲੱਖ ਰੁਪਏ।
ਓਨਰ ਪਹਿਲਾ। ਠੀਕ ਹੈ ਜੀ। ਰੇਟ ਪੰਦਰਾਂ ਲੱਖ, ਪੰਦਰਾਂ ਲੱਖ ਦੇ ਵਿੱਚ ਪੰਦਰਾਂ ਮਾਡਲ, ਪਹਿਲੇ ਓਨਰ ਦੀ, ਫੋਰ ਬਾਈ ਫੋਰ ਆਟੋਮੈਟਿਕ, ਯਾਨੀ ਕਿ ਸਾਰਿਆਂ ਨਾਲੋਂ ਟੌਪ ਮਾਡਲ।
ਹਾਂ,
ਅੱਗੇ ਆ ਗਈ ਕਾਲੇ ਰੰਗ ਦੀ ਸਕਾਰਪੀਓ, ਆਹ ਦਿਖਾ ਬਾਈ, ਤੇਈ ਮਾਡਲ ਜੀ।
ਸਕਾਰਪੀਓ ਭਾਈ ਤੇਈ ਮਾਡਲ। ਹਾਂਜੀ, ਤੇਈ ਮਾਡਲ ਗੱਡੀ ਆ, ਫਸਟ ਓਨਰ ਦੀ ਕਾਰ ਆ ਭਾਈ।
ਹੂੰ
ਇਹ ਗੱਡੀ ਆਪਾਂ ਲੈ ਦਿਆਂਗੇ ਤੁਹਾਨੂੰ ਸਤਾਰਾਂ ਲੱਖ ਤੇ ਪੰਜਾਹ ਹਜ਼ਾਰ ਰੁਪਏ ਡਿਮਾਂਡ ਹੈ, ਸਤਾਰਾਂ ਲੱਖ ਪੱਚੀ ਹਜ਼ਾਰ ਦਾ।
ਹਾਂ, ਸਵਾ ਸਤਾਰਾਂ ਲੱਖ ਦੀ ਤੇਈ ਮਾਡਲ, ਕੈਪਟਨ ਸੀਟਾਂ ਵਾਲੀ ਟੌਪ ਮਾਡਲ ਗੱਡੀ, ਪਹਿਲੇ ਨਾਂ ਦੀ। ਚੱਲੀ ਕਿੰਨੀ?
ਚੱਲੀ ਵੀਰ ਜੀ ਇਹ ਹੈਗੀ ਹੈ ਕਾਰ ਬਹੱਤਰ ਹਜ਼ਾਰ ਕਿਲੋਮੀਟਰ।
ਠੀਕ ਹੈ। ਤੇ ਅਗਲੀ ਕਾਰ?
ਅੱਗੇ ਆ ਗਈ ਸਾਢੇ ਨੌ ਲੱਖ ਰੁਪਏ ਦੀ ਫੋਰ ਬਾਈ ਫੋਰ ਪੰਦਰਾਂ ਮਾਡਲ ਦੀ।
ਸਾਢੇ ਨੌ ਲੱਖ ਰੁਪਏ ਦੀ ਪੰਦਰਾਂ ਮਾਡਲ ਫੋਰ ਬਾਈ ਫੋਰ ਸਕਾਰਪੀਓ। ਇਹ ਸਕਾਰਪੀਓ ਦੇ ਵਿੱਚ ਫੋਰ ਬਾਈ ਫੋਰ ਦੇਖਣ ਨੂੰ ਬਹੁਤ ਘੱਟ ਮਿਲਦੀਆਂ ਨੇ।
ਹਾਂਜੀ।
ਤੇ ਅੱਗੇ ਕੀ?
ਅੱਗੇ ਆ ਗਈ ਹੋਂਡਾ ਸਿਟੀ ਪਹਿਲੇ ਨਾਂ ਦੀ ਚੌਦਾਂ ਮਾਡਲ,
ਹੋਂਡਾ ਸਿਟੀ ਪਹਿਲੇ ਨਾਂ ਦੀ ਚੌਦਾਂ ਮਾਡਲ, ਡੀਜ਼ਲ।
ਡੀਜ਼ਲ ਵਾਲੀ, ਸਾਢੇ ਚਾਰ ਲੱਖ ਰੁਪਏ ਦੀ, ਐਸ ਵੀ।
ਠੀਕ ਹੈ। ਕਿਹੜੀ ਹੈ ਇਹ? ਐਸ ਵੇਰੀਐਂਟ ਕਿਹੜੀ? ਐਸ ਵੀ। ਠੀਕ ਹੈ ਜੀ।
ਅੱਗੇ ਆ ਗਈ ਉਹ B M W ਦੀ G T।
ਲਓ ਜੀ, ਦਿਖਾਓ B M W G T।
B M W ਗੱਡੀ ਦਿਖਾ।
ਲਓ ਜੀ, ਦੱਸਿਓ ਇਹਦੇ ਬਾਰੇ।
ਇਹ ਦੋ ਹਜ਼ਾਰ ਤੇ ਸੋਲਾਂ ਮਾਡਲ ਹੈ, ਸੈਕਿੰਡ ਓਨਰ ਆ, ਤੇ ਗੱਡੀ ਲੈ ਲਾਂਗੇ ਸਾਢੇ ਚੌਦਾਂ ਲੱਖ ਰੁਪਏ ਦੀ।
ਠੀਕ ਹੈ। ਸਾਢੇ ਚੌਦਾਂ ਲੱਖ ਰੁਪਏ ਦੇ ਵਿੱਚ B M W G T।
ਅੱਸੀ ਲੱਖ ਵਾਲੀ ਕਾਰ ਆ, ਕਾਰ ਸੱਠ ਹਜ਼ਾਰ ਚੱਲੀ ਸਿਰਫ।
ਹੂੰ ਇਹ ਉਹੀ ਜਿਹੜੀ ਬਾਹਰ ਟੰਗੀ ਹੋਈ ਆ?
ਹਾਂ, ਉਹ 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 ਤੋਂ ਉੱਪਰਲਾ ਮਾਡਲ ਆ।
ਉਦੋਂ ਉੱਪਰਲਾ ਮਾਡਲ ਆ, ਫਰੇਮਲੈਸ ਸ਼ੀਸ਼ਿਆਂ ਵਾਲੀ।
ਸ਼ੀਸ਼ੇ ਦੇਖ ਲਓ ਉਹਦੇ ਕਾਰ ਦੇ,
ਹਾਂ, ਲੈ ਇੱਧਰ ਦਿਖਾ। ਫਰੇਮ ਨਹੀਂ ਹੈਗਾ, ਆਪਣੇ ਆਪ ਚੜਦਾ ਸ਼ੀਸ਼ਾ। ਕਿਉਂ? ਸਾਢੇ ਚੌਦਾਂ ਦੀ।
ਸਾਢੇ ਚੌਦਾਂ ਹੀ ਲੈ ਦਿਆਂਗੇ ਜੀ।
ਠੀਕ ਹੈ ਜੀ। ਤੇ ਅੱਗੇ ਆ ਗਈ
ਅੱਗੇ ਆ ਗਈ ਚੌਦਾਂ model X U V.
X U V ਪੰਜ ਸੌ।
X U V ਦੇਖ ਲਓ ਕਿੱਦਾਂ ਦੀ ਭਾਜੀ ਕਾਰ,
ਹੂੰ ਸਾਫ ਆ ਗੱਡੀ।
ਫਸਟ ਓਨਰ, ਅੱਸੀ ਹਜ਼ਾਰ ਚੱਲੀ, ਚੌਦਾਂ ਪਹਿਲੇ ਨਾਂ ਦੀ, W eight Top model.
ਮਾਡਲ ਚੌਦਾਂ, W six W eight। ਠੀਕ ਹੈ। ਲਓ ਜੀ, ਕਰੋ ਕੰਡੀਸ਼ਨ ਚੈੱਕ। ਤੇ ਰੇਟ ਭਾਜੀ ਦਾ?
ਇਹ ਪੰਜ ਨੱਬੇ,
ਪੰਜ ਲੱਖ ਨੱਬੇ ਹਜ਼ਾਰ ਦੀ। ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਇੱਕ ਨੱਬੇ।
ਇੱਕ ਨੱਬੇ, ਚਾਰ ਲੱਖ ਦਾ ਲੋਨ ਹੋ ਜਾਊਗਾ। ਲਓ ਜੀ, ਇਹਨਾਂ ਕਾਰਾਂ 'ਚੋਂ ਕੋਈ ਵੀ ਕਾਰ ਲੈਣੀ ਆ, Jalandhar car, jalandhar ਸ਼ਹਿਰ ਆ ਜਾਓ। ਸਕਰੀਨ ਤੇ ਚੱਲਦੇ ਨੰਬਰ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।